ਸਤਿ ਸ੍ਰੀ ਅਕਾਲ ਬਾਈ ਜੀ, ਤੇ ਸਵਾਗਤ ਆ ਮਲਕੀਤ ਬਾਈ ਬਲੌਗ 'ਚ। ਮਲਕੀਤ ਬਾਈ ਫਿਰਦਾ ਉਹ ਉੱਥੇ। ਤੇ ਅੱਜ ਆਪਾਂ
ਜੰਗਲ ਬਾ ਵੀਣ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮਹਾ ਜੰਗਲ ਬਾ ਵੀਣ। ਹਾਂ,
ਤੇ ਅੱਜ ਬਾਈ ਇਹ ਬੂਟੇ ਆਪਾਂ ਨੇ ਵੇਚਤੇ ਜਿਹੜੇ ਹੂੰ
ਵੇਚ ਤੇ ਸਮਝ ਇਹਦਾ ਸੌਦਾ ਹੋਇਆ ਵਾ ਆਪਣਾ।
ਇਹਨੂੰ ਯਾਦ ਆਉਂਦੀ ਆ ਵੀ ਮੈਂ ਵੇਚ ਤਾਂ ਦਿੱਤੇ, ਪਰ ਹੁਣ ਇਹਦਾ ਦਿਲ ਘਟਦਾ ਵੀ ਪੈਸੇ
ਨਹੀਂ ਨਹੀਂ, ਉਹ ਨਹੀਂ ਚੱਕਰ ਹੈਗਾ ਮੈਨੂੰ। ਮੈਨੂੰ ਐਂ ਕਹਿੰਦੇ ਵੀ ਤੇਰਾ ਬੂਟਾ, ਕਹਿੰਦੇ ਇਹ ਜ਼ਿਆਦਾ ਮੋਟਾ, ਉੱਥੇ ਥੋੜਾ ਮਾੜਾ।
ਨਾ।
ਸਮਝਿਆ ਗੱਲ?
ਉੱਥੇ ਐਂ ਵੀ ਦੱਸਦੇ ਵੀ ਇਹ ਬੂਟੇ ਨਾਲੋਂ ਜ਼ਿਆਦਾ ਉੱਥੇ ਨਾ
ਉੱਥੇ ਬੂਟਾ ਜ਼ਿਆਦਾ ਲੰਬਾ ਵੀ ਬੂਟਾ ਜ਼ਿਆਦਾ।
ਉਹ ਲੰਬਾ।
ਹਾਂ, ਉਹ ਲੰਬਾ ਬੂਟਾ ਇਹ ਜ਼ਿਆਦਾ ਥੋੜਾ ਜਿਹਾ। ਫੇਰ ਇਹਦੇ ਮਾੜੇ ਵੀ ਬੂਟੇ ਬਹੁਤ, ਉਹ ਹੈ ਵੀ ਬੂਟਾ ਬਹੁਤ ਵਧੀਆ ਯਾਰ।
ਮਿਹਨਤਾਂ ਫਿਰ
ਆਹ ਤਾਂ ਬੂਟਾ ਮੋਟਾ ਇੱਧਰ ਭਾਈ, ਆਹ ਬੂਟਾ ਮੋਟਾ ਇੱਧਰ। ਮੈਂ ਉਹੀ ਸ਼ੱਕ ਕੱਢਣੀ ਵੀ ਮੈਂ ਪੈਸੇ ਭਾਈ ਜ਼ਿਆਦਾ ਤਾਂ ਨਹੀਂ ਮੰਗਦਾ। ਲੈ ਤੀਹ ਇੰਚ ਹੈ, ਪੂਰਾ ਤੀਹ ਹੈ।
ਤੀਹ ਤੀਹ ਇੰਚ ਇਹ ਬੂਟਾ ਹੈ ਵੀ ਸਭ ਨਾਲੋਂ ਬੜਾ ਬੂਟਾ ਇਹ
ਹਾਂ, ਹੁਣ ਉੱਧਰ ਆਇਆ ਹੁਣ। ਹਾਂ, ਹੁਣ ਵਿਚਾਲੇ ਆਏ, ਵਿਚਾਲੇ ਮਾੜੇ ਆਏ ਨੇ। ਹੈ ਕਿ ਨਹੀਂ?
ਵਿੱਚ ਉਹ ਮਿਣ ਪਹਿਲਾ, ਦੂਆ, ਤੀਆ, ਚੌਥਾ ਬੂਟਾ ਮਿਣ, ਚੌਥਾ ਬੂਟਾ ਮਿਣ
ਇਹ ਸਾਈਡ ਵਾਲਾ ਬੂਟਾ ਆ ਗਿਆ, ਇਹ ਸਾਈਡ ਵਾਲਾ ਬੂਟਾ ਆ ਗਿਆ ਬਾਈ। ਲੈ ਸਾਈਡਾਂ ਮਿਲਦਾ ਹੈ ਚੌਵੀ ਹੋਊਗਾ। ਹਾਂ ਹੈ
ਆਹ ਵੀਹ ਵੀਹ ਆ, ਵੀਹ ਆ,
ਬਾਈ ਆ ਟਵੰਟੀ
ਚੌਵੀ, ਚੌਵੀ ਹੈ
ਵੀਹ ਬਾਈ, ਵੀਹ ਬਾਈ ਆ,
ਟਵੰਟੀ ਟੂ ਵੀਹ ਬਾਈ ਵੀਹ
ਕਿੰਨਾ ਪਹਿਲਾਂ ਮੁੜ ਇੱਥੇ ਦੋ
ਵੀਹ ਆ।
ਯਾਰ, ਵੀਹ ਆ ਬਸ।
ਇਹ ਚੌਵੀ ਹੈ,
ਕਿਆ ਵੀਹ ਵੀ ਨਹੀਂ ਆ, ਵੀਹ ਆ, ਵੀਹ ਵੀ ਨਹੀਂ ਹੈਗਾ।
ਵੀਹ ਹੈ, ਵੀਹ ਹੈ।
ਦਿਖਦਾ ਹੀ ਆ ਉਹ, ਹੁਣ ਤਾਂ ਸਾਫ ਆ ਗਿਆ।
ਪਤਾ ਹੀ ਹੈ, ਵੀਹ ਵੀ ਨਹੀਂ। ਹਾਂ, ਫਿਰ ਉਹੀ ਗੱਲ ਮੈਂ ਕਹਿੰਦਾ ਤੈਨੂੰ। ਉਹ ਕਹੀ ਨਾ ਆਏ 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 ਆ, ਮੈਂ ਕਿਹਾ ਮੈਨੂੰ ਪਤਾ ਹੈ ਠੇਕੇਦਾਰ ਜਿਹੜਾ
ਪਰ
ਆ ਆ ਹੈਗਾ
ਨਵਾਂ ਆਉਂਦਾ, ਕਹਿੰਦੇ
ਆ ਚੌਵੀ
ਚੌਵੀ ਦਾ ਗੇੜ,
ਉਹ ਬੂਟਾ
ਆ
ਆ ਚੌਵੀ ਦਾ ਗੇੜ ਆ, ਚੌਵੀ।
ਮੋਟਾ ਹੈ ਚੌਵੀ ਦਾ ਹੋਊਗਾ। ਹਾਂ, ਇਹ ਚੌਵੀ ਹੈ। ਫੇਰ ਹੁਣ ਉੱਧਰ ਮੇਰੀ ਗੱਲ ਸੁਣ ਲੈ, ਚੌਵੀ ਵਾਲੀ ਸਾਰੀ ਤੇਈ ਚੌਵੀ।
ਆਹ ਠੀਕ ਹੈ ਯਾਰ। ਫਿਰ ਮੇਰੀ ਹੁਣ ਗੱਲ ਹੁਣ ਚਾਚੇ, ਕੋਈ ਚੌਵੀ ਆ, ਕੋਈ ਅਠਾਈ ਆ, ਕੋਈ ਤੀਹ ਆ।
ਹਾਂ ਯਾਰ, ਮੂਹਰੇ ਮੋਟਾ ਮੋਟਾ ਚੜਦੇ ਕਿੰਨੀ ਬੂਟਾ ਮੋਟਾ ਹੁੰਦਾ, ਉਹ ਤੇ ਗਾਹਾਂ ਨਾ ਫਿਰ ਡਾਊਨ ਹੁੰਦਾ ਆ ਜਾਂਦਾ ਥੋੜਾ ਜਿਹਾ, ਉੱਧਰ ਜ਼ਿਆਦਾ ਡਾਊਨ ਆ ਜਾਂਦਾ।
ਹੂੰ ਉਹ ਗਾਹਾਂ ਡਾਊਨ ਵੀ ਆ ਗਿਆ।
ਜੇ ਹੁਣ ਗਿਣਤੀ ਮੈਂ ਜ਼ਿਆਦਾ ਇਹ ਬੂਟੇ, ਉੱਥੇ ਬੂਟਾ ਵੀ ਕੰਮ ਦਾ ਬਾਈ, ਸਾਫ ਸੁਥਰਾ ਬੂਟਾ ਹੈ।
ਏਰੀਆ ਕਿੰਨਾ ਆਪਣਾ ਇਹ? ਏਰੀਆ ਕਿੰਨਾ ਇਹ?
ਛੇ ਵਿੱਘੇ ਹੈ, ਛੇ ਵਿੱਘੇ ਉਹ ਹੈ
ਛੇ ਵਿੱਘੇ ਦਾ ਆਪਾਂ ਦਿੱਤਾ ਛੇ ਲੱਖ ਪੰਜ ਹਜ਼ਾਰ ਰੁਪਏ,
ਦੋ ਹਜ਼ਾਰ ਦਾ।
ਛੇ ਲੱਖ ਦੋ ਹਜ਼ਾਰ ਦਾ।
ਹਾਂ ਸਮਝਿਆ? ਇਹ ਇੰਨਾ ਕੁ ਦਿੱਤਾ ਆਪਾਂ ਨੇ।
ਇਹ ਤਾਂ ਗਿੱਲਾ ਪਿਆ,
ਠੀਕ ਤਾਂ ਗਿੱਲਾ ਪਿਆ, ਲੋਕ ਕਹਿੰਦੇ ਮੈਂ ਤੁਸੀਂ ਦਸ ਤਰੀਕ ਨੂੰ ਖਾਲੀ ਕਰਨਾ, ਪੈਰ ਕੱਟਦਾ ਲੈ
ਭਰਦੇ ਫੇਰ ਭਰਦੇ ਤੈਨੂੰ ਗਿਆ, ਆਪੇ ਕੱਢੂੰਗਾ ਜਿੱਥੇ ਨੂੰ ਕੱਢਣਾ,
ਯਾਰ, ਗਿੱਲਾ ਜ਼ਿਆਦਾ ਮੈਂ ਸੁਬਾਤਾ ਆ ਜਾਊਗਾ।
ਆਪੇ ਲੱਦੂੰਗਾ ਜਿੱਥੇ ਲੱਦਣਾ।
ਮੈਂ ਹੁਣ ਰਾਤ ਨੂੰ ਇੱਕ ਪਾਣੀ ਹੋਰ ਲਾ ਦਿੰਦਾ, ਹੋਰ ਕਿਆ ਕਰਨਾ ਮੈਂ।
ਹੋਰ ਕੀ, ਭਰਦੇ ਅੱਜ।
ਅੱਜ ਭਰ ਦਿੰਦਾ, ਰਾਤ ਨੂੰ ਮੋਟਰ ਛੱਡ ਦਿੰਦਾ ਇਹਨੂੰ, ਰਾਤ ਨੂੰ ਆਉਂਦੀ ਹੈ ਵੀਰ ਮੈਂ ਹੈ।
ਆਏਗਾ ਤਾਂ ਨਹੀਂ ਵੱਢਣਾ ਉਹ? ਪੁੱਛਿਆ ਤਾਂ ਪੁੱਛਿਆ ਤਾਂ
ਉਹ ਕਹਿੰਦਾ ਇੱਕ ਪਾਣੀ ਹੋਰ ਲਾ ਦੋ, ਕਹਿੰਦਾ ਅਸੀਂ ਆਪੇ ਫੱਟਣੇ ਆ। ਮਾਮਾ ਮੈਂ ਕਿਹਾ ਦਸ ਤਰੀਕ ਦਿੱਤੀ ਵੀ ਦਸ ਤੇ ਪਹਿਲਾਂ ਖਾਲੀ ਹੋਣਾ ਚਾਹੀਦਾ। ਐਂ ਤਾਂ ਪਾਣੀ ਚਾਰ ਦਿਨ ਬਾਅਦ ਬੱਤ ਜਾਣਾ ਇਹਨੇ। ਇਹ ਕਿੱਥੇ ਕਿਹੜੇ ਉਹ ਆ ਵੀ ਬਰਸਾਤ ਹੈ,
ਤੁਸੀਂ ਇੱਕ ਪਾਣੀ ਲਾ ਦੇ ਹੋਰ।
ਇੱਕ ਪਾਣੀ ਲਾ ਜਾਂਦਾ ਅੱਜ ਰਾਤ ਨੂੰ, ਆਏ ਨਹੀਂ ਅਗਲੇ ਤੇ ਕੋਹਣਾ ਨਹੀਂ। ਠੀਕ ਨਹੀਂ ਗੱਲ?
ਹੂੰ ਬਾਬਾ ਨਾ ਕਹੇ ਵੀ ਮੈਨੂੰ ਦਿਨ ਹੋਰ ਚਾਹੀਦੇ ਆ ਬਈ ਤੁਸੀਂ ਪਾਣੀ ਨੀ ਲਾਇਆ।
ਲਾ ਲਓ ਇੱਕ ਭਾਈ ਹੁਣ ਇੱਕ ਗੱਗੇ ਪਾਣੀ ਨੂੰ ਜਾਂ ਲੱਗਦਾ ਨਾ ਭਰ ਕੇ ਖੁੱਲ੍ਹਾ ਹੀ ਜਾਂਦਾ ਬਾਈ ਪਾਣੀ, ਇਹ ਪੂਰਾ ਫੁੱਲ ਜਾ ਕੇ ਜਾਂਦਾ ਭਰ ਕੇ ਐਨ
ਹਾਂ, ਖੁੱਲ ਜਾਂਦਾ।
ਕੱਖ 'ਚ ਤੁਰਦਾ ਨਹੀਂ ਨਾ ਪਾਣੀ।
ਕੱਖ 'ਚ ਤੁਰਦਾ ਨਹੀਂ ਯਾਰ ਸਾਲਾ, ਫਿਰ ਸੁੱਕਦਾ ਨਹੀਂ ਦੋ ਦਿਨ।
ਆ ਹੁਣ ਤੂੰ ਦੇਖ ਲੈ ਤੇਰੇ ਸਾਹਮਣੇ ਜਾਂ ਟਰੈਕਟਰ ਸਲਿੱਪ ਕੱਢੂਗਾ ਉਰੇ। ਲੈ ਗਾਰਾ ਪਿਆ, ਲੈ ਲੈ ਲੈ, ਉਹ ਦਿਖਾ ਦਮਾ, ਅਗਲਾ ਕਹੀ ਜਾਂਦਾ, ਕਹਿੰਦੇ ਪਾਣੀ ਲਾਉਂਦੇ ਤੁਸੀਂ।
ਮੇਰੇ ਬਗਾ ਨੂੰ ਮਾਰਦਾ
ਲੈ ਦੇਖ ਲੈ, ਲੈ ਲੈ ਗਾਰਾ ਪਿਆ ਥੱਲੇ।
ਤੇ ਲੜਪਾ ਲੈ ਕੇ ਚੱਕ ਕੇ ਗਾਰਾ।
ਠੀਕ ਹੈ,
ਹੁਣ ਬਾਈ ਸਾਨੂੰ ਆਹ ਬੂਟੇ ਦਿਖਾਤੇ ਉਹ।
ਵਾ ਠੀਕ ਆ ਜਿਹੜਾ ਸੌਦਾ।
ਅੱਛਾ, ਉਹ ਪਰਲੀ ਸਾਈਡ ਬੂਟੇ ਮਾੜੇ ਆ,
ਫਿਰ ਉਹੀ ਕਹਿੰਦਾ ਮੈਂ ਯਾਰ, ਬੁੱਧਰ ਬੂਟਾ ਮਾੜਾ ਹੈ।
ਆਪਾਂ ਇੱਧਰ ਮਿਲ ਲਏ, ਉਹ ਵੀਹ ਵੀਹ ਦੇ ਸਾਰੇ ਬੂਟੇ ਵੀਹ ਵੀਹ ਵਾਲੇ ਹੀ ਆ।
ਹਾਂ, ਵਿੱਚ ਵਿੱਚ ਟੁੱਟੇ ਵੇ ਵੀ ਹੈਗੇ ਆ।
ਹੁਣ ਬਾਈ ਲੈ ਹੁਣ ਇੱਕ ਵਾਰ ਨਿਗਾਹ ਮਾਰਨਾ ਸਾਰੀ,
ਇਹ ਮੰਨ ਕੇ ਚੱਲ ਤੂੰ
ਪੰਗਾ ਐ ਆ ਨਾ ਵੀ ਹੁਣ ਜਿਹੜਾ ਦਸ ਤੇ ਅਗਲਾ ਉਰੇ ਮੰਨਦਾ ਦੜੇ 'ਚ ਆ ਇਹ।
ਠੀਕ ਆ। ਹੁਣ ਸਾਨੂੰ ਦਿਖਾਉਣੇ ਬੂਟੇ ਆਪਾਂ ਦੂਈ ਜ਼ਮੀਨ ਦੇ।
ਉੱਥੇ ਬਾਈ ਮੈਂ ਬੂਟੇ ਮੈਨੂੰ ਤੈਨੂੰ ਦੱਸਦਾ, ਇਹੋ ਜਿਹੇ ਬੂਟੇ ਮੈਂ ਗਿਣੇ ਵੀ ਨਹੀਂ ਹੈਗੇ ਉੱਥੇ।
ਤੂੰ ਬੂਟਾ ਨਾ ਗਿਣ, ਆਪਾਂ ਮੈਂ ਆਪੇ ਅੱਖ ਦੇਖ ਲਈ ਨਿਗਾਹ, ਹੁਣ ਉੱਥੇ ਜਾ ਕੇ ਪਤਾ ਲੱਗਣਾ ਵੀ ਇੰਨੇ ਦੇ ਹੈਗੇ ਕਿ ਜ਼ਿਆਦਾ ਦੇ ਜਾਂ ਘੱਟ ਦੇ ਆ।
ਹਾਂ ਵੀ ਹਾਂ, ਦੱਸ ਵੀ ਇੰਨੇ ਦੇ ਹੈਗੇ ਕਿ ਨਹੀਂ ਹੈਗੇ। ਇਹ ਇਹ ਥੋੜੀ ਜਿਹੀ ਚੜਾਈ ਘੱਟ ਆ, ਉਹਦੀ ਲੰਬਾਈ ਜ਼ਿਆਦਾ ਬਸ। ਇਹਦੇ ਮੈਂ ਚੜਾਈ ਘੱਟ ਆ, ਇਹਦੇ ਮੈਂ।
ਆਪਾਂ ਤਾਂ ਬੂਟਾ ਦੇਖਣਾ ਵੀ ਬੂਟੇ ਕਿਹੜੇ ਤਕੜੇ ਜ਼ਿਆਦਾ। ਹੁਣ ਇਹ ਚ ਠੀਕ ਆ ਸਾਰੇ ਬੂਟੇ, ਕੋਈ ਜ਼ਿਆਦਾ ਬੜਾ ਕੋਈ ਜੋ ਨਾਰਮਲ ਆ।
ਹਾਂ ਨਹੀਂ, ਇਹਦਾ ਮੈਂ ਤੈਨੂੰ ਦੱਸਦਾ।
ਪਰ ਇਹਦਾ ਵੀ ਜੇ ਇਹ ਤੈਨੂੰ ਦੱਸਾਂ, ਇਹ ਸਾਢੇ ਛੇ ਦਾ ਗੇੜ ਹੈਗਾ ਤਾਂ ਜਦੋਂ ਤੈਨੂੰ ਮੈਂ ਕਿਹਾ ਤਾਂ ਵੀ ਸਾਢੇ ਛੇ ਤੱਕ ਵਿਕਣੇ ਚਾਹੀਦੇ ਬੂਟੇ, ਤੈਂ ਪੰਤਾਲੀ ਹਜ਼ਾਰ ਰੁਪਏ ਘਟਾਤਾ
ਹੂੰ ਚੱਲ ਕਿਤੇ ਨਹੀਂ, ਮੇਰੇ ਹਿਸਾਬ ਨਾਲ ਠੀਕ ਹੀ ਆ ਬਸ।
ਨਾ। ਤੇਰੇ ਦਾ ਬਾਅਦ ਤੇਰੀ ਜ਼ਮੀਨ ਆ, ਉਹ ਤਾਂ ਕਹਿੰਦਾ ਤੇਰੀ ਜ਼ਮੀਨ, ਤੇਰਾ ਮਾਲ, ਤੂੰ ਮਰਜ਼ੀ ਵੇਚ, ਅਸੀਂ ਤਾਂ ਤੈਨੂੰ ਰੇਟ ਦੱਸਦਾ ਮੈਂ, ਠੀਕ ਨਹੀਂ ਗੱਲ
ਠੀਕ ਨਹੀਂ ਗੱਲ? ਮੇਰੇ ਹਿਸਾਬ ਨਾਲ ਠੀਕ ਆ ਇਹ ਯਾਰ, ਜਿੱਥੇ ਤੇਰੀ ਚਾਰ ਪੈਸੇ ਅਗਲੇ ਨੂੰ ਬਚਣ। ਠੀਕ ਨਹੀਂ ਗੱਲ?
ਠੀਕ ਆ,
ਹਾਂ
ਵੀ ਤੇਰਾ ਸਮਾਨ ਆ ਭਾਈ, ਚਾਹੇ ਤੂੰ ਚਾਹੇ ਅੱਠ ਅੱਠ ਦਾ ਵੇਚ ਦੇ, ਆਪਾਂ ਤੁਹਾਨੂੰ ਰੇਟ ਦੱਸਦਾ ਉਦੋਂ ਆ ਕੇ ਮੈਂ ਵੀ ਸਾਢੇ ਛੇ ਤੱਕ ਵੀ ਇਹ ਜਾਣੇ ਚਾਹੀਦੇ ਆ।
ਨਾ ਨਾ ਠੀਕ ਆ। ਹੁਣ ਇਹ ਮੈਂ ਦੋ ਸਾਲ ਲਾਉਣੇ ਨਹੀਂ ਹੈਗੇ ਇਹਦੇ, ਮੈਂ ਇੱਥੇ ਹੋ ਗਈ ਸੂੰਗ। ਹੁਣ ਹੁਣ ਲਾਉਣੇ ਦੋ ਸਾਲ ਤਾਂ ਨਹੀਂ ਉਰੇ।
ਹੂੰ
ਠੀਕ ਨਹੀਂ ਗੱਲ?
ਹੂੰ ਹੂੰ
ਨਾਲੇ ਕੱਖ ਕੰਡਾ ਸਾਰਾ ਖਤਮ ਹੋ ਜਾਊਗਾ। ਉਹਦੇ ਬਾਅਦ ਫੇਰ ਲਾਉਂਗੇ ਗੰਨਾ, ਫੇਰ ਲਾਉਂਗੇ ਫੇਰ ਬੂਲਰ ਵਿੱਚ। ਠੀਕ ਹੈ ਮੰਮਾ ਜੀ?
ਲਓ ਜੀ,
ਹੋ
ਓਕੇ Report, okay report.
ਠੀਕ ਹੈ ਪੰਮਾ ਜੀ। ਚਲ ਹੁਣ ਹੁਣ ਆਪਾਂ ਉੱਧਰ ਚੱਲੀਏ, ਦੂਏ ਖੇਤਾਂ 'ਚ ਚੱਲੀਏ, ਦਿਖਾਉਨੇ ਆ ਨਾਲੇ ਤੁਹਾਨੂੰ ਕੰਪੈਰੀਜ਼ਨ ਕਾ ਕਰਦੇ ਆ।
ਆਹੋ, ਜਾਂ ਹੁਣ ਬੰਦੇ ਨੂੰ ਪਤਾ ਵੀ ਸੂੰਗ ਜੀ ਹੋਣ ਲੱਗ ਗਈ। ਹਾਂ ਚੱਲਦੇ ਉੱਧਰ, ਚੱਲ ਚੱਲੀਏ। ਹਾਂ
ਚਲੋ ਆਏ ਫਿਰ, ਚਲੋ ਹੋਇਓ ਮੂਹਰੇ।
ਚੱਲੇ ਜੀ ਚੱਲੇ।
ਲੈ ਬਾਈ ਹੁਣ ਪਹੁੰਚ ਗਏ ਆਪਾਂ ਦੂਆ ਖੇਤ। ਇਹ ਹੈਗਾ ਰੌਤਾ ਪਿੰਡ 'ਚ ਹੈ। ਬਾਕੀ ਬੂਟਾ ਇਹ ਵੀ ਦੇਖੋ ਬਾਈ, ਲੈ ਉਹ ਬੂਟੇ ਮਿਲੇ ਤੇ ਆਪਾਂ ਨੇ, ਮੈਂ ਕਹਿੰਦਾ ਉਹਨਾਂ ਨਾਲ ਬੂਟੇ ਤਕੜੇ ਆ ਸਾਰੇ ਹਾਲ ਹੈ।
ਆਹ ਆਹ ਦੇਖ ਲੈ ਪੰਮੇ,
ਉਹ ਉਧਰ ਚੱਲਦਾ ਕੰਮ ਉਧਰ ਤਾਂ ਮਿੰਟ ਦਾ। ਕਿੰਨਾ ਨਿਕਲਿਆ ਭਾਈ ਆ ਆ ਸਤਾਈ ਆਹ
ਆ ਸਤਾਈ ਨਿਕਲਿਆ ਆਹ। ਹਾਂ ਆਹ ਉਨੱਤੀ ਹੋ ਗਿਆ।
ਆ ਉਨੱਤੀ,
ਉਰੇ ਬੂਟੇ
ਜਾਤੇ ਬਹੁਤ ਫਰਕ ਪੈ ਗਿਆ ਪੰਮੇ। ਆਪਾਂ ਜਾਂ ਮਿਣ ਕੇ ਗਏ ਤੇ ਇਹਨੂੰ ਉਹਦਾ ਆਪਣੇ ਕੋਲ ਲਿਸਟ ਨਹੀਂ ਹੈਗੀ।
ਓਵਰ ਬੂਟਾ ਜ਼ਿਆਦਾ, ਉਹ ਬੂਟੇ ਮਿਣਾ ਉਹਦੇ ਸਾਹਮਣੇ ਵਾਲੇ ਉਨੱਤੀ ਹੋ ਗਿਆ।
ਆ ਉਨੱਤੀ ਹੋ ਗਿਆ।
ਉਹ ਮਿੰਟ ਤਿੰਨ
ਉਹ ਵੀ ਮਿਲਣਾ, ਉਹ ਵੀ ਸਤਾਈ ਉਨੱਤੀ ਇੱਕਣੀ ਆਉਣੇ ਸਾਰੀ। ਦੇਖ ਦੇਖ ਲਾ ਆਇਆ ਤੈਨੂੰ ਇਹ ਤਾਂ ਭਾਰੇ ਪਰਾਂ ਦਿਖਾਉਂਦਾ।
ਮਿਣ ਕੇ ਦੇਖ, ਚੱਲ ਕਹਿਣੀ ਹੋਰ ਕਰਨੀ ਹੋਰ ਆ।
ਇਹ ਸ਼ਿਵ ਦਾ ਪਾਸਾ ਆਪਣਾ ਇੱਧਰ ਆ ਗਿਆ, ਸ਼ਿਵ ਦਾ ਪਾਸਾ ਚੜ੍ਹਦੇ ਪਾਸੇ ਜਾਈਏ।
ਤੂੰ ਉਧਰ ਮਿਣਾ ਬੂਟਾ ਅਠਾਈ ਮੈਂ ਕਹਾਂ ਮਿਣੀ
ਅਠਾਈ ਹੈ,
ਇਹਦਾ ਇਹਦਾ ਬਾਈ ਤੇ ਇਹਦਾ ਵੱਧ ਹੋਊਗਾ।
ਅਠਾਈ ਇਹ ਵੀ ਅਠਾਈ ਹੋਊਗਾ। ਅਠਾਈ ਤਾਂ ਵੱਧ ਹੈ, ਉਨੱਤੀ ਹੋਊਗਾ, ਉਨੱਤੀ ਉਨੱਤੀ ਹੋਊਗਾ। ਲੈ ਇਹ ਵੀ ਅਠਾਈ ਹੋ ਚੱਲ।
ਇਹ ਵੀ ਅਠਾਈ ਆ, ਸਵਾ ਅਠਾਈ।
ਹਾਈ ਹੁਣ ਉਹ ਆਇਆ ਬੂਟਾ ਅਗਾਂਹ ਜਾ ਹੁਣ ਆ ਮਿਣਾ।
ਇਹ ਵੀ ਅਠਾਈ ਤੀਹ ਹੈਗਾ।
ਇਹ ਵੀ ਅਠਾਈ ਸਤਾਈ ਨਹੀਂ ਅਠਾਈ ਹੋਊਗਾ ਜੀ, ਅਠਾਈ ਤੀਹ ਇੱਥੇ ਆਉਣਾ ਇਹਨਾਂ ਨੇ ਸਾਰਿਆਂ ਨੇ।
ਨਾਲੇ ਉਹ ਮਿਣਦਾ ਵੀ ਐਨ ਉੱਚੇ ਦੇ ਪੀਸ ਆ।
ਐਨ ਸਿਰ ਦੇ ਬਰਾਬਰ ਤੇ ਯਾਨੀ ਛਾਤੀ ਬਰਾਬਰ ਹੁੰਦਾ ਤਾ।
ਇਹ ਵੀ ਅਠਾਈ।
ਸਾਢੇ ਸਤਾਈ ਅਠਾਈ।
ਚਲ ਉਹ ਵੀ ਚੱਲ ਗਾਹਾਂ, ਇਹ ਵੀ ਮਿਲ ਲਾ।
ਫੇਰ ਇਹ ਚੌਵੀ
ਆ ਸਤਾਈ ਹੋ ਸਤਾਈ ਚੌਵੀ ਸਤਾਈ ਹੋਊਗਾ ਬਸ ਇੱਥੇ ਹੋਊਗਾ।
ਨਹੀਂ,
ਚੌਵੀ ਪੱਚੀ
ਛੱਬੀ ਛੱਬੀ ਅਬ ਚੌਵੀ,
ਆ ਤੇ ਚੌਵੀ ਆ।
ਚੌਵੀ ਹੈ।
ਯਾਨੀ ਕਿ ਸਾਰਾ ਬੂਟਾ ਤਕੜਾ ਚ
ਇੰਨਾ ਤਾਂ ਅੰਦਾਜ਼ਾ ਆ ਗਿਆ ਹੁਣ ਉਹਦੇ ਗਾਣੇ।
ਹੋਰ
ਆ। ਇਹਨੂੰ ਛੱਡ ਦੇ, ਇਹ ਤਾਂ ਆਪਾਂ ਅਕਾਊਂਟ 'ਚ ਨਹੀਂ।
ਆ ਆ ਜਾ ਹੁਣ ਇਹਦੇ ਗਾਹਾਂ ਆਹ ਤਾਂ ਛੱਡੇ ਪਏ ਸੀ, ਆਹ ਇਹ ਨਹੀਂ ਗਿਣਦੇ ਨਹੀਂ ਅਸੀਂ ਇਹਨਾਂ ਨੂੰ ਤਾਂ।
ਇਹ ਨਹੀਂ, ਇਹ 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 ਫ੍ਰੀ ਦੇਣੇ ਕਿ
ਇਹ ਤਾਂ ਇਹ ਤਾਂ ਨੌ ਗਿਣਤੀ ਆ।
ਇਹਦਾ ਝੋਟੇ ਤੋੜੇ ਫ੍ਰੀ ਹੈ ਨਾਲ, ਨੋ ਗਿਣਤੀ ਹੈ ਇਹਨਾਂ ਦੀ ਤਾਂ।
ਇਹ ਨੋ ਗਿਣਤੀ 'ਚ
ਉਹ ਕਰੀਏ ਗਿਆ ਸਾਡੇ ਸਫਲ ਕਿਸਾਨ ਨੇ ਪਰਚੀ ਉਹ ਖੋਤੀ।
ਆ। ਇਹ ਦੋਏ ਬਾਈ, ਇਹ ਬੂਟੇ ਨਹੀਂ ਗਿਣਨੇ ਆਪਾਂ ਨੇ, ਆਪਾਂ ਗਿਣਨੇ ਸਿਰਫ ਆਹੀ ਬੂਟੇ
ਉਹ
ਲੈ
ਸਤਾਈ।
ਸਤਾਈ।
ਸਤਾਈ ਹੈ।
ਸਾਡੇ ਸਫਲ ਕਿਸਾਨ ਨੇ ਪਰਚੀ ਖੋਤੀ ਨਹੀਂ ਤਾਂ ਅਸੀਂ ਕੱਲਾ ਕੱਲਾ ਬੂਟਾ ਗਿਣ ਕੇ ਲਿਖਿਆ ਪਤਾ, ਨਾਲੇ ਪਤਾ ਲੱਗ ਜਾਂਦਾ ਵੀ ਦੋ ਇੰਚ ਵਧਿਆ ਕਿ ਤਿੰਨ ਇੰਚ ਵਧਿਆ।
ਮਿਣੀ ਗਾਹਾਂ ਮਿਣੀ ਆ ਨਾਲ ਦੀਆਂ ਮਿਣੀ ਆ।
ਇਹ ਸਾਰੇ ਓਵਰ ਜਾ। ਆ ਵੀ ਹੈਗਾ ਬਾਈ,
ਓਵਰ ਜਾ ਯਾਰ, ਬੂਟਾ ਸਾਰਾ ਓਵਰ ਜਾ ਹੈਗਾ।
ਆ ਵੀ ਬਾਈ ਚੌਵੀ ਹੈਗਾ ਤੇਰਾ।
ਇਹ
ਵੀਹ ਵੀਹ ਹੋ ਗਏ,
ਨਾ ਨਾ ਵੀਹ ਨਹੀਂ ਜ਼ਿਆਦਾ, ਚੌ ਬਾਈ ਆ।
ਵੀਹ ਤੇ ਹਾਂ ਬਾਈ ਹੈ।
ਬਾਈ ਹੋ ਗਏ।
ਵੀਹ ਤਾਂ ਥੱਲੇ ਰਹਿ ਜਾਂਦਾ ਗੱਗੇ।
ਚੱਲ ਅੱਗੇ
ਹੁਣ ਤੂੰ ਹਿਸਾਬ ਲਾ ਲਾ ਬੰਦਾ।
ਆਹ ਵੀ ਬਾਈ ਦੇ ਕਰੀਬ ਹੈ, ਬਾਈ ਚੌਵੀ, ਬਾਈ ਚੌਵੀ ਆ ਲੈ ਤੇਈ ਆ।
ਮਿਣ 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 ਭਾਈ ਤੇ ਚਾਚੇ ਹੁਣ ਮੇਰੀ ਸੁਣ ਗੱਲ ਆ ਜਾ, ਤੂੰ ਮੈਨੂੰ ਨਹੀਂ ਪਤਾ ਤੇਰਾ ਐਸਟੀਮੇਟ ਕਿਆ।
ਹੂੰ
ਮੇਰਾ ਐਸਟੀਮੇਟ ਹੈਗਾ ਬਾਈ ਇਹ ਸੱਤ ਦਾ ਵੀ ਆ ਛੇ ਵਿੱਘੇ ਥਾਂ ਤੇਰਾ, ਕਿਉਂਕਿ ਉਹ ਬੂਟਾ ਤਾਂ ਮਾੜਾ ਥੋੜਾ ਜਿਹਾ ਮਾੜੇ ਦੇ ਬੂਟੇ ਚੋਂ, ਮਤਲਬ ਉਰੇ ਸਾਰਾ ਬੂਟਾ ਜਿਹੜਾ ਖੜਾ ਹੈ ਤਕੜਾ ਉਹ ਓਵਰ ਚ ਹੈ।
ਨਹੀਂ ਸੱਤ ਦਾ ਤਾਂ ਨਹੀਂ
ਹੂੰ
ਉੱਥੇ ਬੂਟੇ ਵਾਲੇ ਕੋਈ ਵੀਹ ਬੂ ਹੈਗਾ ਤਾਂ ਵਿੱਚ, ਉਰੇ ਸਭ ਆਪਣਾ ਚੌਵੀ ਅਠਾਈ ਚੌਵੀ ਅਠਾਈ ਹੈ।
ਹਾਂ ਹੁਣ ਇਹ ਹਿਸਾਬ ਲਾ ਲਾ ਤੂੰ, ਇੱਧਰ ਦੇਖ ਲੈ ਹੁਣ ਤੂੰ ਫੇਰ
ਮੇਰੇ ਹਿਸਾਬ ਨਾਲ ਸੱਤ ਹੈ।
ਆ ਤਾਂ ਆਪਾਂ ਨੇ ਗਿਣਤੀ ਕਰੀ ਹੋਣੀ
ਜਗ੍ਹਾ ਨਹੀਂ ਉਹ ਹੈ।
ਮੈਂ ਤੈਨੂੰ ਉੱਥੇ ਜਗ੍ਹਾ ਨਹੀਂ ਹਾਂ
ਆ ਤਾਂ ਗਿਣਤੀ ਕਰੀ ਹੋਣੀ ਕੱਢੇ ਦਿੱਤੇ ਤਾਂ
ਛੋਟੇ ਤਾਂ ਕੱਟ ਦਿੱਤੇ।
ਤਾਂ ਸੱਤ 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 ਕਹਿੰਦਾ ਤੂੰ।
ਮੈਂ ਹੱਥ ਆ ਮੇਰਾ, ਮੈਂ ਤੈਨੂੰ ਉੱਥੇ ਵੀ ਕਹਤਾ, ਉੱਥੇ ਤੂੰ ਘੱਟ ਵੇਚਿਆ, ਸਾਢੇ ਛੇ ਦੇ ਬੂਟੇ ਹੈਗੇ ਤੇ ਉਹ ਇੱਕ ਦੋ ਬੰਦਾ ਹੋਰ ਦੇਖਣ ਤੇ ਸਾਢੇ ਛੇ ਜਾਣਾ ਤਾਂ ਤੂੰ ਘੱਟ ਖਾ ਕੇ ਚੱਲ ਕੋਈ ਗੱਲ ਨਹੀਂ।
ਬਾਵੇ ਪੌਣੇ ਸੱਤ ਲਾ ਲਾ ਚੱਲ।
ਚੱਲ ਹੁਣ ਜੇ ਗੱਲ ਚੱਲਦੀ ਹੁਣ ਸੱਤ ਆਪਾਂ ਨੇ ਸੌ ਮੰਨ ਕੇ ਜਾ ਸੱਤ ਮੰਗਿਆ ਇਹਨਾਂ ਆਪਾਂ ਨੇ, ਸਾਢੇ ਸਾਢੇ ਛੇ ਤੱਕ ਸੌਦਾ ਹੋਊਗਾ।
ਸੱਤ ਮੰਗਿਆ ਨਹੀਂ ਮੈਂ ਤੈਨੂੰ, ਸੱਤ ਕਹਿੰਦਾ ਮੰਗਣਾ ਤਾਂ ਐ ਆ। ਮੈਂ ਮੰਗਣ ਦੀ ਗੱਲ ਨਹੀਂ ਕਰਦਾ, ਮੈਂ ਤੇਰੇ ਨਾਲ ਗੱਲ ਕਰਦਾ ਆਪਣਾ ਵੀ ਭਾਈਚਾਰੇ ਨਾਲ ਵੀ ਇਹ ਬੂਟੇ ਇੰਨੇ ਤੱਕ ਜਾਣੇ ਚਾਹੀਦੇ ਤੇਰੇ।
ਹਾਂ
ਸੱਤ ਨਹੀਂ ਸੱਤ ਨਹੀਂ ਛੇ ਪੰਜਾਹ।
ਕਿੰਨੇ ਖਾਈ ਬਾਬੇ? ਸਾਢੇ ਛੇ ਚੱਲ ਜਾਊਂਗੇ।
ਬਾਕੀ ਆ ਬੰਦਾ ਖੜਾ ਐਕਸਪੀਰੀਅੰਸ ਵਾਲਾ
ਇਹਨੂੰ ਤਾਂ ਆਪਣੀ ਗੈਸ ਲਾਤਾ,
ਨਹੀਂ ਚਾਹੀਦੇ ਇੰਨੇ ਦੇ ਤਾਂ।
ਹੈ ਬਾਈ, ਤੂੰ ਬਾਈ ਤੂੰ
ਇੰਨੇ ਦਾ ਬੂਟਾ ਹੈਗਾ ਫੇਰ ਫੇਰ ਬੂਟੇ ਦੀ ਲੰਬਾਈ ਜ਼ਿਆਦਾ ਉਹਦੇ ਨਾਲੋਂ, ਇਹ ਵੀ ਗਏ
ਇਹਨੂੰ ਬੰਦੇ ਨੂੰ ਐਕਸਪੀਰੀਅੰਸ ਵਾਲਾ ਦੱਸ ਦੂਗਾ।
ਇਹਦੀ ਲੰਬਾਈ
ਗੱਲ
ਹਾਂ ਇਹ ਹਾਂ ਇਹਦਾ ਫਰਕ ਆ
ਦਾ ਇਹਦੀ ਲੰਬਾਈ ਦਾ ਫਰਕ
ਫੇਰ ਲੰਬਾਈ ਕਿੱਥੇ ਪਈ ਦੀ?
ਉਹ ਉੱਪਰ ਦੇ ਪੰਮੇ ਇਹ ਇਹਦਾ ਤੇਰੀ ਦੂਜੀ ਨਸਲ ਜੀ ਕਿਹੜੀ ਜੀ ਅਠਤਾਲੀ ਦੀ।
ਦੋ ਜੀੜ ਦਾ ਨਹੀਂ, ਦੋ ਚੀਜ਼ਾਂ ਦਾ ਫਰਕ ਪੈ ਜਾਂਦਾ। ਇੱਕ ਹੁੰਦਾ ਡਾਕਰਾ ਰੇਤਲੀ ਜ਼ਮੀਨ ਦਾ ਥੋੜਾ ਜਿਹਾ, ਜਿਹੜੀ ਇਹ ਜ਼ਮੀਨ ਹੈ ਇਹ 'ਚ ਵਜਨ ਹੋਊਗਾ ਜ਼ਿਆਦਾ ਉੱਥੇ ਨਾਲੋਂ,
ਹੂੰ ਹੂੰ
ਇਹ ਵਜਨ ਵਜਨ ਤੇ ਜ਼ਿਆਦਾ ਉਹ ਪਤਾ ਕਿਆ ਗੱਲ, ਹੁਣ ਠੇਕੇਦਾਰ ਨੇ ਆਉਣਾ, ਪਤਾ ਉਹਨੇ ਕਿਆ ਕਹਿਣਾ।
ਇਹ ਬਜ ਬੂਟੇ 'ਚ ਵਜਨ ਹੋਊਗਾ। ਉਹ ਰੇਤਲੀ ਜ਼ਮੀਨ ਆ।
ਠੀਕ ਹੈ, ਜਿਕਣਾ ਜ਼ਿਮੀਂਦਾਰ ਨਿਆਣਾ ਹੁੰਦਾ ਹੈ, ਠੇਕੇਦਾਰ ਨੇ ਕਹਿਣਾ ਜੀ ਉਹ ਤਾਂ ਜੀ ਦੂਆ ਹੈ ਜੀ ਅੜਤਾਲੀ, ਉਹਦਾ ਵਜਨ ਜ਼ਿਆਦਾ ਹੈ ਜੀ, ਇਹ ਹੈ ਦਸ, ਇਹਦਾ ਵਜਨ ਘੱਟ ਹੈ। ਜੇ ਜੇ ਇਹਦਾ ਪਹਿਲਾਂ ਹੋ ਜਾਵੇ, ਇਹਦਾ ਵਜਨ ਜ਼ਿਆਦਾ ਹੈ ਜੀ, ਉਹ ਬੀਜ ਥੋੜਾ ਠੀਕ ਨਹੀਂ ਹੈਗਾ।
ਮੈਂ ਤੈਨੂੰ ਬਾਈ ਮੈਂ ਤੈਨੂੰ ਰੇਟ ਦੱਸਤਾ ਇਹਨੇ।
ਠੇਕੇਦਾਰ ਨੇ ਇਦਾਂ ਉਲਟ ਚੱਲਣਾ ਬਸ। ਮਨਾ ਠੀਕ ਹੈ।
ਮੈਂ ਇਹਨੂੰ ਕਿਹਾ ਵੀ ਸਾਢੇ ਛੇ ਆ, ਇਹ ਜਨਾਬ ਨੇ ਪਤਾ ਕਿਆ ਕਰਿਆ, ਸਾਢੇ ਛੇ ਕਹਿਤਾ।
ਮੈਂ ਇਹਨੂੰ ਗੱਲ ਕਹੀ ਦੀ, ਮੈਂ ਕਿਹਾ ਵੀ ਇੱਥੇ ਤੱਕ ਛੱਡਨੇ ਆਪਾਂ ਨੇ, ਵੀ ਇਹਨਾਂ ਦੇ ਬੂਟੇ ਖੇਤਾਂ 'ਚ ਹੈਗੇ ਆ। ਇਹ ਸਾਡੇ ਜਨਾਬ ਨੇ ਸਾਡੇ ਸਾਢੇ ਛੇ ਕਹਿ ਦਿੱਤਾ।
ਚੱਲ ਸਾਢੇ ਛੇ ਮੈਂ ਇਹਦਾ ਮੈਂ ਸਾਢੇ ਛੇ ਕਹਿੰਦਾ ਮੈਂ ਬਾਈ ਸਾਢੇ ਛੇ ਦੇ ਘੱਟ ਨਹੀਂ ਦੇਣੇ ਭਾਈ ਅਸੀਂ ਆ ਕੇ।
ਲਵੇ ਉਹੀ ਗੱਲ ਮੈਂ ਤੈਨੂੰ ਕਹੀ ਜਾਂਦਾ, ਨਾਲੇ ਇਹ ਇਹ ਤਾਂ ਤਕੜਾ ਉਹਨਾਂ ਨਾਲੋਂ,
ਹਾਂ,
ਚੱਲ ਕੋਈ ਨੀ।
ਇਹ ਏਰੀਆ ਤਕੜਾ ਇਹ, ਤੂੰ ਮੰਨ ਨਾ ਮੰਨ।
ਉਹ ਗਾਹਾਂ ਦੇਖੀ ਤੂੰ ਬੂਟਾ ਜਾਂ
ਬਾਕੀ ਇਹਦੀ ਚੁਆਇਸ ਆ ਬਾਈ।
ਸੱਤ ਤਾਂ ਤੈਨੂੰ ਮੈਂ ਕਹਿੰਦਾ ਵੀ ਜੇ ਛੇ ਪੰਜਾਹ ਹੀ ਮਿਲਦਾ ਨਾ, ਮੇਰੇ ਹਿਸਾਬ ਨਾਲ ਛੇ ਪੰਜਾਹ ਬਹੁਤ ਆ ਇਹਦਾ, ਵੀ ਇਹਦੇ ਉੱਪਰ ਨਹੀਂ ਹੈਗਾ ਬੂਟੇ ਇਹ।
ਪੰਜ ਲੈਣਾ ਹੈ ਅੱਗੇ ਇਹ ਇੱਕ ਦੋ ਤਿੰਨ ਚਾਰ ਪੰਜ ਲੈਣਾ ਹੈ।
ਮੈਂ ਤੁਹਾਨੂੰ ਦੱਸਤਾ, ਬਾਕੀ ਚਾਹੇ ਤੂੰ ਦੂ ਮੇਰੇ ਭਲਾ ਮੈਂ ਤੁਝੇ ਡੇਢ ਡੇਢ ਦੇ ਵੇਚਦੀ, ਠੀਕ ਨਹੀਂ ਮੰਮੀ?
ਆਹ ਸਾਲਾ ਕੋਈ ਬੂਟਾ ਨਹੀਂ ਗਿਣਿਆ ਵੈਸੇ ਇਹ ਛੋਟਾ ਜਿਹਾ।
ਤੇਰੀ ਜ਼ਮੀਨਾਂ ਤੈਂ ਪਾਲੀ, ਤੈਂ ਕਰੀ ਮਿਹਨਤ।
ਕੱਲ ਨੂੰ ਪਾਣੀ ਛੱਡ ਦੇਣਾ ਇਹਨਾਂ ਨੂੰ, ਬੀਂਡੇ ਫੇਰ ਬੁਲਾਣੇ ਤੇ ਜਦ ਨੂੰ ਫਿਰ ਇਹ ਨਾ ਵਿਕੇ ਜਵੀ ਬੀਜ ਦੇਣੀ ਚੁੱਪ ਕਰਕੇ। ਪੰਮੇ ਦੀ ਗੱਲ ਠੀਕ ਹੈ।
ਹੁਣ ਤੂੰ ਤੂੰ ਕਹ ਆਹ ਬੂਟਾ ਬਣਾ, ਆ ਦੇ ਆ ਦੇ, ਇੱਕ ਲਾਈਨ ਚ ਕਿਹੇ ਬੂਟੇ ਖੜੇ ਲੈ ਆ, ਸਾਰੇ ਇੱਕ ਜਗ੍ਹਾ ਖੜੇ ਆ।
ਹੈ ਹੋਰ ਕਿਆ, ਬਹੁਤ ਨੌ ਬੂਟੇ ਯਾਰ। ਹੁਣ ਇਹਨਾਂ ਨੂੰ ਮਾਰ ਕੇ ਦੇਖ ਲੈ ਬੂਟਾ, ਤੂੰ ਮਾਰ ਲੈ ਇਹਨਾਂ ਨੂੰ ਫੇਰ
ਆਹ ਬੂਟੇ ਦੇ ਆਹ ਸਾਰੀ ਲਾਈਨ ਵਧੀਆ।
ਮੈਂ ਸਾਰੇ ਵਧੀਆ, ਸਾਰੇ ਬੂਟੇ ਬੰਮੇ, ਕੋਈ ਬੂਟਾ ਨਾ ਓਵਰ ਤੇ ਘੱਟ ਨਹੀਂ ਹੈਗਾ, ਜਾਂ ਬੂਟੇ ਗਿਣਨ ਨੂੰ।
ਫੇਰ ਹੁਣ ਮਾਰ ਲੈ ਬੂਟਾ ਇਹਨਾਂ ਨੂੰ, ਦੇਖ ਲੈ ਜਾ ਕੇ।
ਮੈਂ ਤਾਂ ਕਹਿੰਦਾ ਵੀ ਜਿਹੜੇ ਤੈਂ ਜਾਂ ਦੇਣੇ ਆ ਬੂਟੇ, ਜਿਹੜਾ ਠੇਕੇ ਤੇ ਲੱਗਾ ਬਾਈ, ਆਪਣੇ ਬੂਟੇ ਗਿਣ ਲਾ ਓਵਰ ਓਵਰ ਆਪਣੇ, ਉਹਦਾ ਰੇਟ ਲਾ ਦੇ ਬਸ।
ਮਾਰੀ ਪੰਮੇ ਇਹਨੂੰ ਬੂਟਾ ਨੂੰ, ਇਹਨੂੰ ਮਾਰੀ ਬੂਟਾ ਲੈ
ਅਠਾਈ ਸਾਢੇ ਸਾਢੇ ਸਤਾਈ ਹੈ।
ਫੇਰ ਆ ਜਾ, ਉਹ ਗਾਹਾਂ ਆ ਜਾ ਹੁਣ ਪੰਮੇ ਤੂੰ
ਸਾਢੇ ਸਤਾਈ ਆ ਤੇ ਦਸ ਮਨ ਹੁਣ ਸੱਤ ਲੱਖ ਦੇ ਘੱਟ ਕਿਵੇਂ ਦੇ ਦੂੰ ਆ ਚੀਜ਼ ਨੂੰ ਯਾਰ?
ਹੈ
ਸੱਤ ਲੱਖ ਦੇ ਘੱਟ ਹੈ ਨਹੀਂ ਅੱਜ, ਤੂੰ ਉਵੇਂ ਕਰੀ ਜਾਂਦਾ।
ਬੂਟਾ ਜਾਤੇ ਆਪਾਂ ਮਿਣ ਕੇ ਲੈ ਕੇ ਤੇ ਪੰਮੇ ਜਾਤੇ ਦਾ ਬਹੁਤ ਫਰਕ ਪੈ ਗਿਆ ਇਹਦਾ।
ਹਾਂ ਪੈ ਗਿਆ ਆ ਤਾਂ ਤੇਰਾ ਚੌਵੀ ਚੌਵੀ ਦੀ ਬਣੀ ਦੇ ਲਿਖੇ ਦਾ, ਹੁਣ ਅਠਾਈ ਅਠਾਈ ਪਹੁੰਚ ਗਏ ਸਾਰੇ।
ਛੇ ਸੱਤ ਮਹੀਨੇ ਹੋ ਗਏ ਅਕਸਰ ਨੂੰ। ਫੇਰ
ਹਾਂ ਹੋ
ਜਾਂ ਤਾਂ ਸਤਾਈ ਦੇ ਛੱਬੀ ਛੱਬੀ ਦਾ ਵੱਧ ਹੀ ਹੁੰਦਾ ਕੋਈ,
ਅਠਾਈ ਅਠਾਈ ਅਠਾਈ।
ਫੇਰ ਪਹਿਲਾਂ ਕਿੰਨਾ ਦਾ?
ਛੱਬੀ ਦੇ ਵੱਧ ਨਹੀਂ ਦਾ ਕੋਈ।
ਪਹਿਲਾਂ ਚੌਵੀ ਪੱਚੀ ਛੱਬੀ ਤੇ, ਹੁਣ ਅਠਾਈ ਪੁੱਜ ਗਏ।
ਹਾਂ ਦੇਖ ਤਾਂ ਸਾਰਾ ਬੂਟਾ ਕੰਮ ਦਾ
ਬੂਟਾ ਦਾ ਕੰਮ ਦਾ
ਨਾ ਇਹ ਡੁੱਬੀਆਂ ਆਏ
ਮੇਰੀ ਸੁਣ ਲੈ ਗੱਲ, ਹੁਣ ਕੋਈ ਠੇਕੇਦਾਰ ਆਇਆ ਨਾ, ਮੈਨੂੰ ਮਤੇ ਨਾਲ ਲੈ ਕੇ ਜਾਈਂ, ਤੈਂ ਉਹੀ ਪੇ ਕਹਿਣਾ ਪੂਰਾ ਰੇਟ
ਨਾ ਤੈਨੂੰ ਲਿਆਉਂਗਾ।
ਨਹੀਂ ਲਈ।
ਸਾਢੇ ਸੱਤ ਕਹਿਣਾ ਰੇਟ।
ਤੂੰ ਮੇਰੀ ਗੱਲ ਸੁਣ, ਤੂੰ ਆਵੇ ਭੇਜ ਦੇ ਸਾਲੇ ਨੂੰ, ਆਪਣਾ ਪੰਜਾਹ ਹਜ਼ਾਰ ਰੱਖ ਲਈ, ਸਾਢੇ ਛੇ ਮੈਨੂੰ ਦੇ ਦੀ।
ਮੈਂ ਲੈ
ਆ ਆ ਚੱਲ
ਗੱਲ ਮੁਕਾਤੀ ਸਾਲੀ।
ਨਾ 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 ਨਾ, ਮੈਂ ਨਹੀਂ ਲੈਣਾ ਰੁਪਈਏ ਦੇ ਉੱਤੇ।
ਚੱਲ ਚੱਲ ਛੱਡੀ ਲਾ ਠੀਕ ਆ, ਗੱਲੇ ਮੁਕਾਤੀ।
ਮੈਂ ਤੈਨੂੰ ਐਂ ਕਹਿੰਦਾ ਵੀ ਹੁਣ ਤੇਰੇ ਹਿਸਾਬ ਨਾਲ ਬੂਟੇ, ਮੈਂ ਤੈਨੂੰ ਕਿਹਾ ਵੀ ਛੇ ਪੰਜਾਹ ਦਾ ਬੂਟਾ ਇਹ।
ਤੀਹ ਹੈ
ਮੈਂ ਤੈਨੂੰ ਕਹਿੰਦਾ ਵੀ ਰੇਟ ਛੇ ਪੰਜਾਹ ਰੇਟ ਨੂੰ ਕਿਹਾ ਮੈਂ, ਤੂੰ ਭਾਈ ਸਾਢੇ ਸੱਤ ਕਹਾਂ ਕਹਿ।
ਆ, ਇਕੱਤੀ ਆ ਲਗਾ, ਇਕੱਤੀ ਇਕੱਤੀ।
ਹੁਣ ਤਾਂ ਹੈ ਨਹੀਂ ਕਰੀ ਨਾ, ਫੇਰ ਸਾਢੇ ਛੇ ਕਹਿ ਕੇ ਆਣ ਵਾਲੇ।
ਉਹ ਤੈਨੂੰ ਕਹਿ ਤਾਂ ਦਿੱਤਾ ਉਹਨੇ ਵੀ ਤੂੰ ਵੇਚ ਤੇ ਬਾਕੀ ਪੈਸੇ ਤੇਰੇ।
ਲੈ ਮੈਂ ਨਹੀਂ ਵੇਚਣਾ, ਜਾਂ ਬੰਦਾ ਆਊਗਾ ਮੈਨੂੰ ਨਾਲ ਲੈ ਕੇ ਆਈ ਆਪਣਾ।
ਬਸ ਠੀਕ ਆ। ਆ ਮਾਰ ਪੰਮੇ, ਇਕੱਤੀ ਦਾ ਹੋਊਗਾ, ਤੀਹ ਇਕੱਤੀ ਦਾ ਹੋਊਗਾ ਇਹ ਵੀ।
ਇਕੱਤੀ ਪੱਚੀ।
ਹੈ ਫੇਰ ਲੈ ਦੇਖ ਗਰਾਊਂਡ ਦਾ ਬੂਟਾ ਕੋਈ ਲੈ ਦੇਖ, ਐ ਮਾਰ ਕੇ ਐ ਦੇਖ ਦੇਖੀ ਦੱਸੀ ਮੈਨੂੰ ਬੂਟਾ ਕਿਹੜਾ ਮਾੜਾ ਹੁਣ ਦੇਖ ਤਾਂ ਸਾਲਾ ਹੈ।
ਇਕੱਤੀ।
ਫੇਰ
ਮੈਂ ਤਾਂ ਕਹਿੰਦਾ ਤਕੜਾ, ਤੂੰ ਹੀ ਨਾ ਤੈਂ ਹੀ ਨਾ ਤੂੰ ਕਰਨਾ ਕੰਡਾ ਕਰਨਾ।
ਦੇਖ ਹੁਣ ਤੂੰ ਮੇਰੀ ਗੱਲ ਸੁਣ ਲੈ ਹੁਣ। ਹੁਣ ਆ ਆ ਬੂਟੇ ਮਾੜੇ ਆ ਕਿਤੇ, ਲੈ ਸਾਰੇ ਬੂਟੇ ਕੰਮ ਦੇ ਖੜੇ ਸਾਰੇ
ਬਸ ਤੈਨੂੰ ਦੱਸਤੀ ਗੱਲ, ਸਾਢੇ ਸੱਤ ਕਹਿਣਾ ਤੈਂ, ਸਾਢੇ ਸੱਤ ਕਹਿਣਾ, ਸੱਤ ਵਾਰ ਛੱਡ ਦੇਣਾ ਬਸ।
ਹੈ। ਹਾਂ ਠੀਕ ਆ, ਠੀਕ ਹੈ ਜੀ, ਠੀਕ ਆ।
ਹੁਣ ਸੌਦਾ ਫਾਈਨਲ ਹੋ ਗਿਆ, ਹੁਣ ਨਾ ਉਹ ਕਰੀ।
ਕਿਤੇ ਸੱਤ ਕਹਿ ਦੇ ਜਾ ਕੇ ਵੀ ਬਾਈ ਸੱਤ ਕੇ ਛੱਡਣੇ ਆ, ਮੈਂ ਅਗਲਾ ਵੀ ਛਡਾ ਲਾ ਛਡਾ ਲੈਂਦਾ।
ਹਾਂ ਅੱਛਾ, ਇਹ ਮੇਰੀ ਗੱਲ ਸੁਣ ਲੱਗ ਗਿਆ, ਆਹ ਪੰਜ ਦਿਨ ਹੋਏ ਬਾਈ ਇਹਨੂੰ।
ਹੋ
ਵੇਖ ਲੈ ਖੇਤ, ਪੱਤਾ ਦੇਖ ਲੈ ਕਿੰਨਾ ਝੜ ਗਿਆ ਫੇਰ। ਆਹ ਪਹਿਲਾ ਪੱਤਾ ਜੂੜਾ ਹੋ ਗਿਆ ਸਮਝ ਲੈ।
ਤਾਂ ਝੜਨਾ ਹਲੇ ਇਹ ਨਾ ਮੌਸਮ ਦਾ ਬਦਲਾਅ ਆ ਚ ਠੰਡ ਪਈ ਨਹੀਂ ਹਲੇ। ਜੇ ਠੰਡ ਪਹਿਲਾਂ ਪੈ ਜਾਂਦੀ ਤੇਰਾ ਬੂਟਾ ਸਾਫ਼ ਤਾਂ ਹੁਣ ਨੂੰ।
ਹਾਂ ਹਾਂ, ਬੂਟੇ ਆ ਵੀ ਹੁਣ ਵਿਕਣੇ ਵਾਲੀ ਆ, ਪਰ ਇਹ ਤਾਂ ਆਪੇ ਵੇਚਦੇ ਆ ਬਾਈ, ਇਹ ਤਾਂ ਆਪੇ ਪਟਾ ਕੇ ਛੱਡਦੇ ਆ।
ਉਹ ਤੇਰੀ ਨਾਲੇ ਜਿਹੜੀ ਉਹ ਲਾਈ ਉੱਥੇ ਜਵੀ ਉਹਦੇ ਰੇਹ ਪੈਣਾ,
ਹੂੰ ਰੇਹ ਪਾਉਣਾ ਕੱਲ ਮੈਂ ਕਿਹਾ ਤੈਨੂੰ, ਮੈਂ ਗੇਰ ਦੀ, ਕਹਿੰਦਾ ਹਲੇ ਪੈਰ ਜੇ ਨਰਮ ਮਾੜਾ ਜਿਹਾ।
ਪਾਣੀ ਨੇ ਉਹ ਮਾਰ ਲਈ ਉਹ।
ਹੁਣ ਅੱਜ ਵਿਆਹ ਨੂੰ ਲੱਗ ਗਿਆ ਉਹ, ਹੁਣ ਕੱਲ ਨੂੰ ਦੇਖਾਂਗੇ, ਕੱਲ ਨੂੰ ਮੰਡਵਾ ਪਾਣੀ ਵੀ ਛੱਡ ਦੇਣਾ ਆਪਾਂ ਨੇ, ਸਿੱਧੀ ਗੱਲ ਹੈ, ਹੈ ਕਿ ਨਹੀਂ?
ਹਾਂ
ਲਾ ਦੇ।
ਤਾਂ ਰੇਹ ਦਾ ਇੱਕ ਜਣੇ ਨੇ ਪਾ ਦੇਣਾ ਇੱਥੇ, ਰੇਹ ਨੂੰ ਲੱਗਣਾ
ਮੁੱਕਿਲੇ ਆ ਨਾ ਉਹ ਹੋ ਗਈ।
ਤਾਂ ਹੀ ਹੋਣੀ ਹੈ।
ਦੇਖੀ ਨੀ ਰੰਗ ਜਿਹਾ ਬਦਲ ਕੇ ਪਾਣੀ ਦਾ ਦੱਬ ਲਈ ਨਾ,
ਉਹ ਧਾਨ ਤਾਂ
ਪਾਣੀ ਨੇ ਦੱਬ ਲਈ,
ਪਾਣੀ ਨੇ ਦੱਬ ਲਈ।
ਪਾਣੀ ਦਾ ਹੁਣ ਖੁੱਲੇ ਪਾਣੀ ਦਾ ਧਾਨ ਧਾਨ ਦਬਣ ਲੱਗ ਗਏ ਹੁਣ, ਉਹਦੇ ਕਰਕੇ ਪੀਲੇ ਜਿਹੇ ਧਾਨ ਹੋਣ ਲੱਗ ਗਏ, ਉਹਦੇ ਕਰਕੇ ਹੀ ਪਤਾ ਪੀਲੇ ਜਿਹੇ ਲੱਗਦੇ ਤੈਨੂੰ।
ਧਾਨ ਵੀ ਥੱਲੇ ਦਬਣ ਲੱਗ ਗਏ ਗੱਗੇ। ਹੂੰ
ਰੇਹ ਸਿੱਟ ਦਿੰਦੇ ਆ।
ਫਿਰ ਇਹ ਤਾਂ ਚਾਹੀਦਾ ਹੀ ਆ।
ਹਾਂ ਹਾਂ, ਸਿੱਧਾ ਸਿੱਟਣਾ ਹੀ ਹੈ, ਸਪਰੇਅ ਵੀ ਕਰਨੀ ਇੱਕ ਤਾਕਤ ਵਾਲੀ, ਫੇਰ ਸਪਰੇਅ ਵੀ ਕਰ ਦੇਣੀ ਆਪਾਂ ਨੇ।
ਹੂੰ ਇਹ ਤਾਂ ਹੈ ਉਹ ਆ। ਆਹ ਚੱਲ ਕੋਈ ਨੀ, ਇਹ ਵੀ ਵਿਕ ਜਾਣੇ।
ਦੇਖ ਜਣੇ ਪਰਸੋਂ ਨੂੰ ਪਾਣੀ ਇਹਨਾਂ ਨੂੰ ਵੀ ਛੱਡ ਦਿੰਦੇ ਆ, ਕੱਲ੍ਹ ਨੂੰ ਜਾਂ ਪਰਸੋਂ ਨੂੰ ਭਰ ਦਿੰਦੇ ਆ, ਫੇਰ ਬੀਡੇ ਬੁਲਾ ਦਿੰਦੇ ਇਹਨਾਂ ਦੇ, ਹੈ ਕਿ ਨਹੀਂ? ਪਾਣੀ ਖੁੱਲਾ ਆਪਣੇ ਇਹਨਾਂ
ਹੂੰ
ਇਹ ਬੂਟੇ ਦਾ ਬਹੁਤ ਬਹੁਤ ਫਰਕ ਆ ਨਾ, ਬਹੁਤ ਫਰਕ ਆ, ਬਹੁਤ ਜ਼ਿਆਦਾ ਫਰਕ ਆ ਬਾਈ।
ਮੰਨ ਹੈ। ਫਰਕ ਆ ਯਾਰ ਬੂਟੇ ਦਾ ਬਹੁਤ ਫਰਕ ਆ ਬਾਈ। ਫੇਰ
ਤੇਰੇ ਕੋਲ ਫਰਕ ਆ, ਵਪਾਰੀਆਂ ਕੋਲ ਥੋੜੋ ਆ।
ਵਪਾਰੀਆਂ ਦੇ ਤੂੰ ਗੱਲ, ਵਪਾਰੀਆਂ ਦੇ ਆਪਾਂ ਨੇ ਮਰਜ਼ੀ ਥੋੜਾ ਚੱਲਣ ਦੇਣੀ ਆ, ਆਪਣੀ ਆਪਣੀ ਮਰਜ਼ੀ ਨਾਲ ਦੇਣੇ ਆਪਾਂ ਨੇ।
ਜਿੱਤੇ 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 ਜੇ ਤੇਰੀ ਖੁੰਡੀ ਮੈਸ ਵੀ ਆ, ਵਪਾਰੀਆਂ ਕਹਿਣਾ ਲੈ ਝਾਕਦੀ ਕਿੱਧਰ ਨੂੰ ਆ ਇਹ।
ਹੁਣ ਇਹਨੂੰ ਪਾ ਲਾ ਫੀਤਾ, ਲੈ ਪਾ ਲਾ ਇਹਨੂੰ, ਦੇਖ ਲਾ ਆ, ਦੇਖੀ ਕਿ ਮਾਰੀ ਨਿਗਾ ਮਾਰਨੇ ਕਾ ਇਹਨਾਂ ਨੂੰ
ਉਹ ਵਪਾਰੀਆਂ ਨੇ ਤਾਂ ਐਂ ਕਹਿਣਾ।
ਫੇਰ।
ਠੀਕ ਆ,
ਵਾਹੋ
ਚੱਲ ਕੋਈ ਨੀ, ਠੀਕ ਆ।
ਹਾਂ ਠੀਕ ਹੈ, ਉਹ ਬੂਟਾ ਵਧੀਆ ਖੜਾ ਸਾਰਾ ਐਨ।
ਹੂੰ
ਚੱਲ ਆਪਣੀ ਆਪਣੇ ਮਰਜ਼ੀ ਨਾਲ ਦੇਣੇ ਬਾਈ, ਠੀਕ ਨੀ ਗੱਲ?
ਹੂੰ ਹੂੰ
ਸਾਡਾ ਕਿਹੜਾ ਹਲੀ ਬੇਉਖੜੀ ਜਬਾਂ ਆਈ ਵੀ ਹੈ ਵੀ ਅਸੀਂ ਵੇਚਣੀ ਹੈ।
ਉੱਪਰ ਜੀ ਬਾਂਹ ਆਈ ਵੀ ਆ।
ਹੋ ਹਾਂ ਵੀ ਸਾਡੀ ਉਖੜੀ ਜਬਾਂ ਆ ਗਈ, ਤਾਂ ਹੀ ਮੈਂ ਤੈਨੂੰ ਲਿਆਇਆ ਦਿਖਾਉਣ ਵੀ ਦੱਸ ਮੈਂ ਪੈਸੇ ਗਲਤ ਤਾਂ ਨਹੀਂ ਮੰਗਦਾ।
ਹੂੰ ਲੈ ਫੜ। ਅੱਛਾ, ਗੱਗਾ ਤੇਰੇ ਨਾਲ ਆ, ਉਹਨੂੰ ਪੰਜਾਹ ਹਜ਼ਾਰ ਵੱਧ ਦੇ ਦੇਣਾ ਆਪਾਂ ਨੇ। ਮੰਗਣ ਨੂੰ ਇਹਨੂੰ ਰੱਖੀ ਜਿੱਦਾਂ ਸੌਦਾ ਹੋਇਆ ਹੁਣ।
ਨਾ ਸਾਢੇ ਸੱਤ ਮੰਗੂਗਾ ਬਾਈ, ਤਾਂ ਹੀ ਸੱਤ ਤੇ ਜਾਊਂਗੇ।
ਵਾਹੋ ਫੇਰ ਹੁਣ ਜੇ ਬੰਦਾ ਠੀਕ ਮੰਗ ਲਵੇ ਉੱਥੇ ਖੜਦੇ ਨਹੀਂ ਠੇਕੇਦਾਰ।
ਉਹ ਪੂਰੇ ਮੂੰਹ ਮੰਗੀ ਦਾ ਕਹਿੰਦਾ ਕਹਿੰਦਾ ਮੌਤ ਨਹੀਂ ਮਿਲਦੀ।
ਹਾਂ, ਅਗਲਾ ਕਹਿੰਦਾ ਇਹ ਟੁੱਟੂਗੇ, ਆਪਾਂ ਕਹੂੰਗੇ ਆਪਾਂ ਨੇ ਘੱਟ ਦੇਣੇ।
ਉਹ ਤੈਨੂੰ ਉਹੀ ਦੱਸਦਾ, ਪਿਛਲੀ ਪਿਛਲੀ ਵਾਰ ਕਿਆ ਹੋਇਆ, ਇਹਨੂੰ ਮੈਂ ਕਿਹਾ ਵੀ ਇੰਨੇ ਬੂਟੇ, ਇਹਨੇ ਉਹ ਕਹਿਤਾ, ਕਹਿੰਦਾ ਬਾਈ ਇੰਨੇ ਦੇ ਛੱਡਣੇ ਆ ਮੈਂ।
ਮੇਰਾ
ਉਹ ਬਾਈ ਜਿਹੜਾ ਤੈਂ ਮੂੰਹ ਤੇ ਬੋਲਤਾ,
ਯਾਰ ਬਥੇਰਾ ਜ਼ੋਰ ਲਾਇਆ ਉਹਨੇ, ਮੇਰੀ ਗੱਲ ਸੁਣ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਦੋ ਲੱਖ ਤੇ ਛੇ ਲੱਖ ਦੇ ਉੱਪਰੇ ਦੇਣੇ ਆ, ਮੈਂ ਕਿਹਾ ਮੈਂ ਥੱਲੇ ਬੂਟਾ ਨਹੀਂ ਦੇਣਾ ਹੈਗਾ। ਮੈਂ ਮੇਰੇ ਤੇ ਸਾਲਾ ਸਾਈ ਸੱਤ ਮੰਗਵਾ ਲਾ ਜੇ ਅੱਠ ਮੰਗਵਾ ਲਾ। ਮੈਂ ਜੇ ਤੂੰ ਕਹੂੰਗਾ ਵੀ ਥੱਲੇ ਆਇਆ, ਮੈਂ ਥੱਲੇ ਨਹੀਂ ਆਉਣਾ। ਬਥੇਰਾ ਜ਼ੋਰ ਲਾਇਆ ਨਾ, ਮੈਂ ਥੱਲੇ ਆਇਆ ਹੀ ਨਹੀਂ। ਮੈਂ ਲੈਣੇ ਲੈ, ਨਹੀਂ ਸਤਿ ਸ੍ਰੀ ਅਕਾਲ ਹੈ।
ਰੇਟ ਉਹ ਰੇਟ ਕਾਰਡ ਅੱਠ ਮੰਗਿਆ ਤਾਂ ਸਾਢੇ ਛੇ ਦੇ ਬੂਟੇ ਅੱਜ ਜਾਣੇ ਤੇ ਯਾਰ। ਉਹ ਆਹ ਬੂਟੇ ਤੈਨੂੰ ਮੈਂ ਦੱਸਤੀ ਗੱਲ, ਛੇ ਪੰਜਾਹ ਸੱਤ ਲੱਖ ਦੇ ਬੂਟੇ ਆ, ਵੇਚ ਚਾਹੇ ਤੂੰ ਡੇਢ ਡੇਢ ਦੇ ਦੇਈਂ, ਉਹ ਤੇਰੇ ਪਰ ਆ। ਮੈਂ ਤਾਂ ਤੈਨੂੰ ਰੇਟ ਦੱਸ ਦਿੰਦਾ ਬੂਟੇ ਦਾ ਵੀ ਆਹ ਆਹ ਤੇਰਾ ਇੰਨਾ ਏਰੀਆ ਹਿਸਾਬ ਦਾ ਏ।
ਆਹੋ ਆਹੋ, ਜਗ੍ਹਾ ਉਨੀ ਹੋਇਆ ਵੀ ਛੇ ਵਿੱਘੇ ਹੋਆ, ਛੇ ਵਿੱਘੇ ਹੈ।
ਲੁਆਈ ਦਾ ਫਰਕ ਪੈ ਜਾਂਦਾ, ਜਿਹੜੀ ਲਾਂ ਲੰਬੀ ਲੰਘ ਜਾਣੀ ਉਹ ਚ ਬੂਟੇ ਦਾ ਫਰਕ ਪੈ ਜਾਂਦਾ, ਵੱਧ ਲੱਗ ਜਾਂਦਾ।
ਹਾਂ, ਉਹਦੇ ਉਹ ਫਿਰ ਉਹ ਖੇਤ ਦੀ ਚੜਾਈ ਘੱਟ ਹੈ, ਲਵਾਈ ਲਵਾਈ ਉਹਦੀ ਹੈ ਨਹੀਂ, ਚੜਾਈ ਆ ਉਹਦੀ।
ਹਾਂ, ਉਨੀ ਨੂੰ ਵੱਧ ਜਗ੍ਹਾ ਛ ਹਾਂ ਉਹਨੂੰ ਉਹਨੂੰ ਉਨੀ ਵੱਧ ਜਗ੍ਹਾ ਛੱਡਣੀ ਪੈਂਦੀ ਸਾਈਡਾਂ ਪਰ।
ਹਾਂ, ਇਹ ਚਲੇਗਾ ਹੁਣ ਲਵਾਈ ਬੂਟਾ ਬਹੁਤ ਇਹਦਾ ਉਹ ਚਲੇਗਾ, ਦੋ ਕਿੱਲੇ ਲਵਾਈ ਹੋਣੀ ਇਹਦੀ।
ਚੱਲ ਤੇਰੀ ਉਹ ਵੀ ਦੇਖੀ ਜਾਈ ਜਾ ਵੀ ਕਿਆ ਕਹਿੰਦੀ ਆ। ਲਾਈਟ ਹੈ, ਸਵੇਰ ਦਾ ਮੋਟਰ ਬੈਠਾ, ਉਹ ਕਹਿੰਦਾ ਲਾਈਟ ਹੀ ਨਹੀਂ ਹੈ। ਦੱਸ, ਸਵੇਰ ਦਾ
ਇਹਨੂੰ ਕਿਆ ਦੇਖਿਆ
ਉਹ ਮੈਂ
ਬੱਲਬ ਬਲਦਾ।
ਕੋ ਬੱਲ
ਬਾਈ ਦੋ ਵਾਰੀ ਦੇਖ ਗਿਆ, ਹੁਣ ਮੈਂ ਖਿਆਲ ਨਹੀਂ ਕਰਿਆ ਤੀਜੀ ਵਾਰ।
ਲੈ ਜਦ ਤੂੰ ਪਹਿਲਾਂ ਆਇਆ ਮੇਰੇ ਪਾਸ, ਲਾਈਟ
ਬਸ ਕਰ।
ਹਾਂ ਅੱਛਾ, ਨਹੀਂ ਨਹੀਂ ਧਿਆਨ ਮੇਰਾ ਕਿਤੇ ਨਹੀਂ ਹੈਗਾ, ਧਿਆਨ ਮੇਰਾ ਇੱਧਰ
ਬਾਲਦੀ ਸੀ। ਖਬਰ ਕਿੱਥੇ ਧਿਆਨ ਤੇਰਾ।
ਉਹ ਧਿਆਨ ਹੀ ਦਾ ਵਿਆਹ ਚ ਆ,
ਦਾ, ਉਹ ਵਿਆਹ ਹੀ ਨਹੀਂ ਦਾ ਧਿਆਨ ਯਾਰ।
ਬੰਦਾ ਖਾਣ ਗਿਆ ਵਿਆਹ, ਇਹਨੂੰ ਐ ਵੀ ਮੈਂ ਕਹਤੇ ਨਹੀਂ ਗਿਆ।
ਹੁਣ ਤੁਸੀਂ ਤਾਂ ਹੋ ਗਏ ਦੋਵੇਂ ਇੱਕ ਪਾਸੇ, ਮੈਂ ਰਹਿ ਗਿਆ ਇਕੱਲਾ।
ਵਿਆਹ ਚ ਧਿਆਨ ਆ ਵਿਚਾਰੇ ਨੂੰ ਪਕੌੜੇ ਦੇ ਦੇ ਰਿਸ਼ਤੇ ਦਾ।
ਪਹਿਲਾਂ ਮੈਂ ਖੇਤ ਨੂੰ ਆਇਆ, ਲਾਈਟ ਨੱਠ ਗਈ।
ਸਾਡੂ ਦੀ ਕੁੜੀ ਦਾ ਵਿਆਹ ਹੋਵੇ ਘਰਾਂ ਛੱਡ ਕੇ।
ਨਹੀਂ ਨਾ, ਉਹ ਤਾਂ ਮੈਂ ਆਵੇ ਰਿਹਾ, ਮੈਂ ਹੁਣ
ਲੈ
ਨਹੀਂ ਉਹ ਤਾਂ ਦਿਲ ਨੂੰ ਦਲਾਸਾ ਦੇਣਾ, ਕਹਿ ਦੇ ਤੂੰ।
ਘਰਾਂ ਵੀ ਰਹਿਣਾ ਯਾਰ ਕਿਸੇ ਨੇ। ਮੈਂ ਪਹਿਲਾਂ ਜਾਇਆ ਆਇਆ, ਉਹ ਪਹਿਲਾਂ ਮੈਂ ਜਾਇਆ ਆ, ਪਹਿਲਾਂ ਮੈਂ ਜਾਇਆ ਆ।
ਹਾਂ,
ਜਦ ਗਿਆ ਤਾਂ
ਕੁਛ ਵੀ ਨਹੀਂ ਜੱਤ ਆ।
ਲੈ ਯਾਦ ਗਿਆ, ਯਾਦ ਗਿਆ ਤਾਂ ਹੁਣ ਘਰਾਂ ਕਿਸੇ ਨੇ ਰਹਿਣਾ ਹੀ ਨਹੀਂ।
ਹੁਣ ਵਿਆਹ ਦਾ ਹੁਣ ਤਾਂ ਗਿਆ ਨੀ ਤੂੰ।
ਹੁਣ ਕੌਣ ਆ ਘਰ?
ਕੌਣ ਹੁਣ ਘਰਾਂ ਹੀ ਆ ਹੁਣ, ਆ ਦੋ ਮਿੰਟ, ਆ ਦੋ ਮਿੰਟ ਦਾ ਰਸਤਾ ਆਪਣਾ ਆਹ ਫੇਰ।
ਹੁਣ ਦੋ ਘੰਟੇ ਹੋ ਗਏ ਤੈਨੂੰ ਸਾਡੇ ਘਰੇ ਖੜੇ ਨੂੰ, ਇੰਨੇ ਜਾ ਕੇ ਮੁੜੇ ਆਉਂਦਾ।
ਉਹ ਕਿਹੜੇ ਬਹੁਤ ਦੂਰ ਆ ਮੋਰਿੰਡੇ ਕੋ ਵਿਆਹ ਤਾਂ ਆਪਣਾ ਜੱਕ ਦਾ ਮੋਟਰਸਾਈਕਲ ਖਾ ਵੀ ਕੇ ਆ ਜਾਂਦਾ।
ਹਾਂ, ਇਹ ਫੇਰ ਜਾਇਆ ਆਉਂਗਾ, ਜਾਂਦਾ ਹੁੰਦਾ ਮੈਂ ਜਾਇਆ ਆਉਂਦਾ।
ਕਿੱਥੇ ਉਹ ਹਰਸ਼ ਵੀਰ ਨਹੀਂ ਤਾਪ ਆਉਣ ਦਿੰਦਾ, ਉਹਨੇ ਪਹਿਲਾਂ ਪਹਿਲਾਂ ਉਹ ਆ ਇਹਨੂੰ ਭੇਜ ਦੇਣਾ, ਜਦ ਆਹੂ ਖਾਣ ਖਾਣ ਦੇ ਵੀ ਆਪ ਚੱਲਣਾ ਫਿਰ।
ਜਾਂ ਹੁਣ ਨਿਆਣਿਆਂ ਦਾ ਕੰਮ ਆ, ਨਿਆਣੇ ਗਏ ਹੋਣੇ।
ਭੋਗ ਪਰ ਇਹ ਗਿਆ,
ਹਾਂ,
ਖਾਣਾ ਵੀ ਕਿਆ
ਜਾ ਭੋਗ ਭੋਗ ਪਰ ਇਹਨੂੰ
ਜਿੱਥੇ ਜਿੱਥੇ ਹਾਂ
ਉਹ ਖਾ ਖਾਣਾ ਵੀ ਉਹਨੇ ਕਿਆ ਏ, ਖੁੱਲ ਖੁੱਲ ਦਾ ਕਰਦਾ ਫਿਰਦਾ,
ਭੇਜਤਾ ਵੀ ਰੋਟੀ ਖਾਇਆ ਆਪਣੀ, ਜਾਗੋ ਨੂੰ ਹੋ ਗਿਆ।
ਜੋ ਮਰਜ਼ੀ ਆ, ਉਹ ਦੇ ਦਿਲ ਨੂੰ ਦਲਾਸਾ ਦੇ।
ਕਿਆ ਖਾਣਾ ਉਹਨੇ।
ਕੋਈ ਕੋਈ ਗੱਲ ਨੀ, ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨੀ।
ਲਾ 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 ਲਾ।
ਕੱਲ ਚੱਲੀ ਆ ਤੇਰੀ ਜੈ ਵੀ ਦੇਖਾਂ।
ਚੱਲ ਫੇਰ ਚੱਕ ਗੱਡੀ, ਆਪਾਂ ਵੀ ਚੱਲੀਏ,
ਆ ਦੇਖ ਹੁਣ
ਚੱਲ ਚੱਲੀਏ ਜਜਾ ਵੀ। ਮੈਂ
ਪਰਲੀ ਪਾ ਕੇ ਪੈਰ ਉਹਨੇ
ਹੁਣ
ਮੈਂ ਤਾਂ ਮੈਂ
ਰੱਖ ਦੇਣਾ ਸੀ।
ਤਿਆਰ ਹੋ ਗਿਆ, ਹੁਣ ਤਿਆਰ ਹੋ ਗਿਆ।
ਮੇਰਾ ਤਾਂ ਮੈਚ ਆ, ਮੈਂ ਤਾਂ ਮੈਚ ਖੇਡ ਚੱਲਿਆ।
ਹੁਣ ਹੀ ਕੰਮ ਸਟਾਰਟ ਹੋਣਾ, ਅਸਲੀ ਅਸਲੀ ਕੰਮ ਤਾਂ ਹੁਣੀ ਸਟਾਰਟ ਹੋਣਾ। ਚੱਲ ਚੱਲੀਏ, ਚੱਲ ਲੈ ਕੇ ਪਤਾ ਗੇਮ ਖੇਲਣ ਜਾਣਾ।
ਨਹੀਂ, ਮੈਂ ਤਾਂ ਮੈਚ ਖੇਡ ਚੱਲਿਆ।
ਨਾਲੇ ਪੈਲਸ ਵੀ ਦੇਖ ਲਈ, ਉਰਲੇ ਪਾਸੇ ਹੀ ਹੋਣਾ ਕੋਈ
ਉਹ ਤੇਰਾ ਆਪਦੇ ਕੋਲ ਹੈ ਕਿਆ ਤੇਰਾ, ਜਿੱਥੇ ਦਾ ਭਲਵਾਨ ਕੋਲ ਦਾ
ਮੋਰਿੰਡੇ ਨੇੜੇ ਹੀ ਆ, ਮੋਰਿੰਡਾ ਆ ਯਾਰ।
ਦੂਮ ਛੇੜੀ।
ਦੂਮੀ ਛੜੀ ਕੋਲ ਨੂੰ ਹੈ ਨਹੀਂ ਪੈਲਸ ਇੱਧਰ ਦੋ ਕੁ
ਯਾਰ
ਹਾਂ,
ਉਹਨਾਂ ਚ ਹੈ।
ਕਿੰਨੀ ਕੀ ਬਾਟ ਮੈਂ ਬੰਦਾ ਤਿਆਰ
ਤੀਹ ਕਿਲੋਮੀਟਰ।
ਉਹ ਬਾੜ ਦੀ ਦਾ
ਚਾਹੀਦਾ ਮੋਟਰਸਾਈਕਲ ਬੁਲਟ ਪਰ ਮਿੰਟ ਦਸ ਲਾਉਣੇ ਮੈਂ ਬਚਾਉਣ ਤੈਨੂੰ, ਤੂੰ ਖਾ ਕੇ ਮੁੜੇਂਗੀ ਆਪਣਾ।
ਨਾ ਨਾ, ਮੈਂ ਨਹੀਂ ਜਾਣਾ ਹੁਣ।
ਚੱਲ ਕੋਈ ਨਹੀਂ,
ਹਾਂ ਚੱਲ ਦੇਖ ਲੈਂਦੇ ਵੀ।
ਚੱਲ ਫੇ ਆ ਜਾ, ਜਜਾ ਵੀ ਦੇਖੀਏ। ਆ ਜਾ, ਉੱਠ ਚੱਲ। ਲੈ ਬਈ ਆਹ ਜਵੀ ਆ ਵੀ ਅਰੇ ਮੈਂ ਖੇਤੀਬਾੜੀ ਮਾਰਨੀ ਹੈ ਨਾ।
ਬਾਕੀ ਹੁਣ ਗੱਗਾ ਆ ਗਿਆ, ਗੱਗਾ ਦੱਸੂਗਾ। ਨਾ ਨਾ ਬੱਤ ਨਹੀਂ, ਪੈਰ ਦਬਦਾ ਕਿੰਨਾ ਕਾ।
ਹਾਂ, ਪੈਰ ਤਾਂ ਦੱਸਤਾ ਵੀ ਹਾਂ ਰੇ ਪਹੁੰਚੋ ਹੈਗਾ, ਰੇ ਪਹੁੰਚੋ ਹੈਗਾ।
ਉਹ ਇੰਨਾ ਕੁ ਤਾਂ ਚਾਹੀਦਾ ਹੀ ਹੈ, ਅਰੇ ਪਾਉਣੇ ਜੋਗਾ ਠੀਕ ਹੈ ਇਹ।
ਹੁਣ ਤੂੰ ਐਂ ਦੇਖ ਲਾ ਅੱਗੇ ਆਪਾਂ ਨੇ ਕਿੰਨਾ ਬੀਜ ਪਾਇਆ ਤਾਂ ਇਹ ਚ ਪੂਰਾ, ਤਾਂ ਧਾਨਾਂ ਨੇ ਜਵੀ ਸਿੱਧੀ ਪਾਤੀ।
ਹੂੰ ਹੂੰ ਦੇਖ ਦੱਸਦੀ ਆ ਆ ਤਾਂ
ਹਾਂ
ਜਰਮੀਨੇਸ਼ਨ, ਹਾਂ ਜਰਮੀਨੇਸ਼ਨ ਘਟਾਤੀ ਦੇਖ ਲਾ।
ਨਹੀਂ ਜਿਹੜੇ ਪੇਪੜੇ ਹੋਵੇ ਧਾਨ ਹਰੇ ਆ। ਹੂੰ ਆ ਦੇਖ ਕਿਵੇਂ ਖੜਾ ਧਾਨ,
ਹਾਂ,
ਹਾਂ,
ਧਾਨ ਬਾਈ ਗਿਰਿਆ ਵੀ ਬਹੁਤ ਆ ਉਰੇ।
ਤਾਂ ਹੀ ਜਿਹੜਾ ਜਿਹੜਾ ਗੁੱਲੀ ਡੰਡਾ ਹੋ ਜਾਂਦਾ ਚੰਗੀ ਭਲੀ ਕਣਕ ਨੂੰ ਦਬਾ ਲੈਂਦਾ, ਉਹੀ ਕੰਮ ਜੀਰੀ ਦਾ ਦੇਖ ਲਾ।
ਹਾਂ, ਦਬਾ ਲੈਂਦਾ ਹੈ। ਹੋਰ
ਉਹ ਖਰਾਕ ਆ ਬਾਈ ਖਾਈ ਜਾਂਦੇ ਨਾਲ ਤੇ
ਹਾਂ, ਖਰਾਕ ਖਾ ਗਏ।
ਖਰਾਕ ਖਾਣੀ ਉਹਨੇ ਹੁਣ, ਜਿਹੜੀ ਉਹ ਜੰਮਿਆ ਵਾ ਧਾਨ, ਉਹਨੇ ਖਰਾਕ ਖਾਣੀ ਨਹੀਂ, ਫਰਕ ਤਾਂ ਪੈਂਦਾ ਹੀ ਹੈ ਯਾਰ।
ਹੂੰ ਹੂੰ ਤਾਂ ਹੈ ਉਹ
ਧਾਨ ਸਾਲੀ ਤੇ ਵੱਧ ਹੈ ਗੁੱਲੀ ਜੱਬੀ ਤੇ ਵੀ।
ਦੁੱਗਣੇ ਆ
ਫੇਰ
ਤਾਂ ਸਾ ਆਇਆ ਕਿੱਥੇ ਦੇਖ ਲੈ ਹੈ
ਝੜੇ ਆ ਖੇਤ ਨੂੰ
ਝੜਿਆ ਯਾਰ, ਥੋੜਾ ਝੜਿਆ ਧਾਨ, ਗਿਰਿਆ ਵਾ ਧਾਨ ਤਾਂ
ਬਹੁਤ ਧਾਨ।
ਬਹੁਤਾ ਹੀ ਤਾਂ ਤਿੰਨ ਚਾਰ ਕੁਆਂਟਲ ਦੀ ਐਵਰੇਜ ਮੰਨ ਲਾ।
ਤੇ ਰਾਮ ਨਾਲ ਰਾਮ ਨਾਲ।
ਧਾਨ ਜੰਮਣਾ ਵੀ ਉਹੀ ਆ ਜਿਹੜੇ ਚ ਦਾਣਾ ਏ,
ਹੂੰ
ਹਾਂ,
ਫੋਕੇ ਧਾਨ ਦਾ ਜੰਮਣਾ ਨਹੀਂ। ਦੇਖ ਲੈ ਵੀ ਤਿੰਨ ਚਾਰ ਕੁਆਂਟਲ ਧਾਨ ਮੰਨ ਕੇ ਚੱਲ।
ਉਹ ਸਾਲਾ ਲਾਲਾ ਜਾਂ ਜੰਮਦੇ ਚੀਜ਼ ਉਹ ਜੰਮੀ ਜਾਂਦੀ ਬਿਨਾਂ ਮਤਲਬ ਦੀ। ਹੋ ਉਹ ਕਹਿੰਦੇ ਹਾਈਬ੍ਰਿਡ ਦੀ ਗਾਹਾਂ ਨੂੰ ਜੰਮਦੀ, ਦੇਖ ਲੱਗਿਆ ਕਿ ਹੋਇਆ ਹਾਈਬ੍ਰਿਡ।
ਹਾਂ ਹਾਂ, ਆ ਦੇਖ ਲੈ ਹਾਈਬ੍ਰਿਡ ਜੰਮੀ ਵੀ ਹੈ। ਕਹਿੰਦੇ ਜੀ ਇਹ ਨਹੀਂ ਹੋਣਾ ਹੈਗਾ, ਆਹ ਸਾਲਾ ਹਾਈਬ੍ਰਿਡ ਹੈ, ਚਾਹੇ
ਹਾਂ, ਜੰਮੀ ਨਹੀਂ ਆਊਟ ਆਫ ਸੀਜ਼ਨ ਨਾਲੇ।
ਪੰਦਰਾਂ ਦਿਨ ਦੀ ਪਨੀਰੀ ਹੁੰਦੀ ਹੈ ਇਹਨਾਂ ਦੀ।
ਅੱਗੇ ਹੁਣ ਤਾਂ ਛੱਡ ਤੂੰ, ਹੁਣ ਜੇ ਬਾਈ ਚਾਂਸ ਤੇਰਾ ਹੋਤਾ ਆਪਾਂ ਜਿਹੜਾ ਘਰਾਂ ਸਿੱਟ ਵੀ ਇਹ ਹੁਣੀ ਚ ਬਾਤਾ ਤਾਂ ਪਤਾ ਤਾਂ ਹੁਣ ਧਾਨ ਤੇਰੇ ਚ ਕੀ ਜ਼ਿਆਦਾ ਜੰਮੇ।
ਹੂੰ
ਕਈ ਵਾਰੀ ਨਾ ਗਾਹਾਂ 'ਚ ਗੰਨਾ ਲਾਉਂਦੇ ਆ,
ਹੂੰ
ਗੰਨੇ ਮੈਂ ਧਾਨ ਜੰਮਦੇ ਆ, ਆਪਾਂ ਨੇ ਉੱਥੇ ਦੇਖਿਆ ਨਹੀਂ ਗੰਨੇ 'ਚ ਕਿੰਨੇ ਧਾਨ ਜੰਮੇ ਤੇ
ਮੈਂ ਗੰਨੇ 'ਚ ਵੀ ਜੰਮੇ ਆਉਂਦੇ ਧਾਨ। ਦੇਖ ਲਾ ਹੁਣ ਜਵੀ ਬੀਜਤੀ ਆਹ, ਅੱਗੇ ਸੀ ਜਵੀ ਬੀਜਦੇ, ਗਾਹਾਂ ਦੁਬਾਰਾ ਗੰਨੇ 'ਚ ਵੀ ਜੰਮੇ ਆਉਣੇ ਜਵੀ ਦੇ ਬਾਅਦ ਵੀ। ਦੇਖ ਲਾ।
ਜੰਮੇ ਆ ਸਾਡੇ ਯਾਰ।
ਵੀ ਹੇਠਾਂ ਪਏ ਰਹਿਣੇ ਕਿਆ ਹੋਏ
ਹਾਂ,
ਉਹ ਤੂੰ ਮੈਂ ਤੈਨੂੰ ਦੱਸਦਾ,
ਮਿੱਟੀ 'ਚ ਗ- ਗਲਦੇ ਨਹੀਂ ਫਿਰ ਇਹ।
ਮਿੱਟੀ ਕਦੇ ਗਲ ਨਹੀਂ ਦਿੰਦੀ।
ਓਏ ਹੁਣ ਆਪਾਂ ਨੇ ਭਾਅ ਵਾਲਾ ਆਪਣੇ ਧਾਨ ਤੇ
ਹੂੰ
ਹਾਂ
ਜਿੱਥੇ ਗੰਨਾ ਬੀਜਿਆ,
ਹੂੰ
ਹਾਂ, ਦੇਖ ਲੈ।
ਉਹਦੇ ਪਹਿਲਾਂ ਆਪਾਂ ਨੇ ਜਵੀ ਬੀਜ ਲਈ,
ਹਾਂ,
ਹੂੰ ਹੂੰ
ਜਵੀ ਮੈਂ ਜੰਮੇ ਧਾਨ। ਜੇ ਆਪਾਂ ਨੇ ਗੰਨਾ ਬੀਜਿਆ ਫੇਰ ਥਲੇ ਸਪਰੇਅ ਕਰਨੀ ਪਈ ਇਹਦੀ ਧਾਨਾਂ ਦੀ।
ਆਹੋ ਉਹ ਦੇਖਿਆ
ਇਹ ਕਿੰਨੇ ਜੰਮੇ ਵੇ ਤੇ
ਜਿਹੜਾ ਜਿਹੜਾ ਬੀਜ ਥੱਲੇ ਚਲੇ ਗਿਆ ਨਿਕਲਿਆ ਆਉਂਦਾ।
ਉਹ ਫੇਰ ਨਿਕਲ ਆਉਂਦਾ ਹੈ, ਉਹਨੇ ਫੇਰ ਹਿੱਲ ਕੇ ਫੇਰ ਉੱਪਰ ਆ ਜਾਣਾ ਥੱਲੇ,
ਯਾਰ ਉਹ ਉਹੀ ਆ ਬਰਸੀਨ ਨੂੰ ਆ ਦੇ ਬਰਸੀਨ ਜੰਮਿਆ ਵਾ।
ਹਾਂ
ਹੁਣ ਤੂੰ ਐਂ ਦੇਖ ਲੈ ਵੀ ਆਪਾਂ ਗੁੱਲੀ ਡੰਡੇ ਨੂੰ ਕਿੰਨੀਆਂ ਸਪਰੇਹਾਂ ਕਰਦੇ ਆ, ਮਰ ਜਾਂਦਾ ਏ।
ਹੂੰ
ਉਹਤੇ ਬਾਅਦ ਧਾਨਾਂ ਵਿੱਚ ਵੀ ਪਾਣੀ ਖੜਦਾ ਛੇ ਮਹੀਨੇ, ਫੇਰ ਨਿਕਲਿਆ ਆਉਂਦਾ
ਹਾਂ ਪੈਦਾ ਪਿਆ ਫਿਰ ਪੈਦਾ ਪਿਆ ਕਿੱਥੇ ਜਾਂਦਾ ਇਹ?
ਫੇਰ ਨਿਕਲ ਆਉਂਦਾ। ਦੇਖ ਧਰਤੀ 'ਤੇ ਪਿਆ ਰਹਿਣਾ ਇਹਨੇ, ਆਪਣੇ ਟਾਈਮ ਨਾਲ ਜੰਮਣਾ।
ਧਰਤੀ ਵਿੱਚ।
ਸਰੋਂ ਹੈ ਕਿੰਨੀ ਨਾਜ਼ੁਕ ਚੀਜ਼ ਹੈ ਸਰੋਂ। ਸਰੋਂ ਸਰੋਂ ਤੇਰੀ ਝੜੀ ਵੀ ਅਗਲੇ ਸਾਲ ਤੇਰੇ ਖੇਤ 'ਮ ਜੰਮਣੀ ਆ ਫੇਰ ਉਹ।
ਜਦ ਟਾਈਮ ਆ ਗਿਆ ਉਹਦਾ।
ਜਾਂ ਟਾਈਮ ਆ ਗਿਆ।
ਹਾਂ, ਇਹਨੂੰ ਪਾਣੀ ਮੈਂ ਰੱਖ ਦੇ ਥਲੀ ਸਿੱਧੇ ਗਲ ਕੇ ਖਰਾਬ ਹੋ ਜੂਗੀ ਇਹ।
ਇਹ ਧਰਤੀ ਦਾ ਗਰਭ ਆ ਬਾਈ, ਆਪਣੀ ਸਾਂਭ ਕੇ ਰੱਖਦੀ ਹੈ ਕਿਸੇ ਵੀ ਚੀਜ਼ ਨੂੰ।
ਸਾਂਭ ਕੇ ਰੱਖਦੀ ਬੀਜ ਨੂੰ ਆਪਣੇ ਨੂੰ ਵੀ ਆ ਟਾਈਮ ਟਾਈਮ ਜੰਮਣਾ ਭਾਈ, ਇੱਥੇ ਵੀ ਆ ਰਿਹਾ ਤੂੰ। ਠੀਕ ਨਹੀਂ ਗੱਲ?
ਹੂੰ
ਧਰਤੀ ਦਾ ਗ- ਗਰ ਗਰਭ ਬੜੀ ਵਧੀਆ ਗੱਲ ਲੱਗੀ ਪੰਮੇ ਦੀ।
ਇਹਨਾਂ ਇਹਨਾਂ ਗੱਲਾਂ ਦਾ ਫਰਕ ਪੈ ਜਾਂਦਾ। ਹਾਂ
ਹੈ ਬਾਈ।
ਹਾਂ ਫਰਕ ਹੈ, ਇਹ ਧਰਤੀ ਨੇ ਆਪਣੀ ਗੋਦ ਮਾ ਥਮਾ ਕੇ ਰੱਖਣਾ ਉਹਨਾਂ ਚਿਰ।
ਅੱਛਾ ਪਨੀਰੀ ਵਧੀਆ ਹੋਈ ਵੀ ਪੂਲਾਂ ਦੀ ਆ
ਹੂੰ
ਬਹੁਤ ਵਧੀਆ ਪਨੀਰੀ ਆਪਣੀ ਤਿਆਰ ਕਰ ਲਈ ਅਗਲੇ ਨੇ।
ਬੂਟਿਆਂ ਦੀ ਨਾ ਵਧੀਆ ਨਾ ਵਧੀਆ।
ਇਹਨੇ ਲਾਉਣਾ ਦੋ ਕਿੱਲੇ, ਦੋ ਕਿੱਲੇ ਲਾਉਣੇ ਨੇ ਆਪਣੇ, ਤਿਆਰ ਕਰ ਲਈ ਵਧੀਆ।
ਤੈਂ ਹੁਣ ਆਹ ਉਰੇ ਲਾਉਣੇ ਆ ਬੂਟੇ ਕਿ ਲਾਉਣੇ ਆ?
ਇਹਦੇ ਮੈਂ ਮੈਂ ਹੁਣ ਇਹ
ਉਹ ਇਹਨਾਂ ਦਾ ਕੋਈ ਪਤਾ ਨਹੀਂ ਯਾਰ।
ਗੰਨਾ ਬੀਜਦੇ ਬੀਜਦੇ ਜਾਈ ਬੀਜਤੀ।
ਉਹ ਪਤਾ ਕਿਆ ਕਹਿੰਦਾ ਹੈ? ਕਹਿੰਦਾ ਤੇਰਾ ਗੰਨਾ ਘਟ ਜਾਣਾ ਦੂਏ ਸਾਲ ਨੂੰ।
ਕੌਣ ਕਹਿੰਦਾ?
ਹਾਂ ਸਬੀਰ, ਮੈਂ ਫਿਰ ਪੂਲਰ ਵੀ ਵੱਜ ਜਾਣਾ।
ਹਾਂ ਦੋ ਸਾਲ ਦਾ ਬੂਟਾ।
ਠੀਕ ਨੀ, ਦੋ ਸਾਲ ਦਾ ਬੂਟਾ ਗੰਨਾ ਮੈਂ ਕਿੱਥੇ ਜਾਣਾ।
ਹਾਂ ਹਾਂ ਬਹੁਤ ਫਰਕ ਪੈ ਜਾਣਾ।
ਇਹ ਕਹਿੰਦਾ ਮੈਂ ਬੂਟਾ ਇੱਥੋਂ ਨਹੀਂ ਲਾਉਣਾ, ਮੈਂ ਗਾਹਾਂ ਨੂੰ ਗੰਨਾ ਸਿੱਟ ਕੇ ਮਿੱਲ 'ਚ ਵੀ ਮੁੰਡੇ 'ਚ ਬੂਟਾ ਲਾਉਣਾ।
ਹੂੰ ਫੇਰ
ਨਹੀਂ ਯਾਰ ਗੰਨਾ ਲਾ ਦੇ,
ਲਵਾਏ ਦੇਣਾ ਬੂਟਾ ਦੇਖਣਾ ਆਪਾਂ ਨੇ, ਗੰਨਾ ਵੀ ਦੇਖਣਾ ਇੱਕ ਸਾਲ, ਬੂਟਾ ਵੀ ਦੇਖ ਲੈਣਾ।
ਗੰਨਾ ਲਾ ਦੇ, ਉਹ ਬੂਟਾ ਹੀ ਲਾ ਦੇ, ਗੰਨਾ ਵੀ ਲਾ ਦੇ।
ਬਾਈ ਜੀ ਇੱਕ ਸਾਲ ਪਿੱਛੇ ਪਿਆ ਵਾ ਤੂੰ, ਬਹੁਤ ਪਿੱਛੇ ਜਾਂਦੀ ਚੀਜ਼।
ਬੂਟੇ ਦਾ ਫਰਕ ਕਿੱਥੇ ਪੈਣਾ ਯਾਰ ਹੁਣ।
ਬੂਟਾ ਵੀ ਛੱਡ, ਲੋਟ ਇਹਦੀ ਗੱਲ ਹੁੰਦੀ ਹੈ। ਭੋਲੂ ਨੇ ਇੱਕ ਸਾਲ ਪਹਿਲਾਂ ਲਾਏ ਵੇ ਤੇ ਮੇਰੇ ਇੱਕ ਸਾਲ ਪਿੱਛੇ ਬੂਟੇ, ਕਿੰਨੇ ਦਾ ਫਰਕ ਆ ਰੇਟ ਦਾ, ਲੱਖਾਂ ਰੁਪਏ ਦਾ।
ਹਾਂ ਹਾਂ ਉਹ ਤਾਂ ਹੈ ਉਹ।
ਫੇਰ ਕਿੱਥੇ ਮੇਰੇ ਅਗਲੇ ਸਾਲ ਹੋਣੇ ਆ।
ਹਾਂ ਉਹੀ ਗੱਲ ਹੈ,
ਜੇ ਹੁਣ ਮੈਂ ਇੱਕ ਸਾਲ ਪਹਿਲਾਂ ਲਾਏ ਹੁੰਦੇ ਉਹਦੇ ਗੈਲ ਫੇਰ
ਇਹ ਤਾਂ ਹੁਣ ਪਤਾ ਹੀ ਨਹੀਂ ਹੁੰਦਾ ਬੰਦੇ ਨੂੰ।
ਲਾਈ ਜਾਵੇ ਬਸ, ਇਹ ਛੱਡੇ ਨਾ ਯਾਰ।
ਤੇਰੇ ਆਹ ਬੂਟੇ ਪਟਾ ਹੋਏ ਨੇ, ਗੰਨਾ ਉੱਥੇ ਫੇਰ ਲਾ ਦੀ ਆਪਣਾ, ਉਹ ਗੰਨਾ ਲਾ ਦੀ ਉੱਥੇ।
ਛੱਡੇ ਨਹੀਂ ਹੈ।
ਨਹੀਂ, ਇੱਕ ਵਾਰੀ ਜੀਰੀ ਲੱਗਣੀ ਚਾਹੀਦੀ।
ਆਹੋ ਜੀਰੀ ਲਾ ਕੇ ਗੰਨਾ ਲਾ ਕੇ ਫੇਰ ਬੂਟੇ ਲਾ
ਉਹਦੇ ਮੈਂ ਜੀਰੀ ਲਾਉਣੀ ਹੈ,
ਉਰੇ ਲਾ ਦੀ
ਦੀ।
ਉਹਦੇ ਮੈਂ ਜੀਰੀ ਲਾਉਣੀ ਆ, ਉੱਥੇ ਜੀਰੀ ਲਾਉਣੀ ਜਿਹੜਾ ਉਹ ਬੂਟੇ ਪਟਾਉਣੇ ਆ।
ਗੰਨੇ ਉਰੇ। ਹਾਂ
ਉਹ ਤਾਂ ਮੈਂ ਤੈਨੂੰ ਹੀ ਕਹਿਣਾ ਜੀਰੀ ਲਾ ਕੇ
ਐ ਮੈਂ ਗੰਨਾ ਲਾਉਣਾ, ਮੈਂ ਮਹਾ ਬੂਟੇ ਲਾ ਦੇ ਦੋ ਸਾਲ, ਹੁਣ ਤੂੰ ਸਾਲ ਸੂਲ ਨਾ ਦੇਖ, ਮੈਂ ਕਿਹਾ ਲਾ ਦੇ ਇੱਥੋਂ ਬੂਟਾ ਲਾਉਣਾ ਹੈ।
ਤਾਂ ਲਾਉਣ ਦਾ ਤਾਂ ਲਾਉਣ ਦਾ ਫੇਰ ਉੱਥੇ ਬੂ- ਬੂ- ਬੂਟਾ ਹੀ ਆ, ਬੱਗੇ ਗੰਨੇ ਹੀ ਲਾਉਂਗਾ ਉੱਥੇ ਬਸ।
ਹਾਂ
ਫਿਰ ਆਹ ਗੰਨਾ ਹੋ ਗਿਆ, ਉਹ ਬੂਟੇ ਵੜ ਕੇ ਉੱਥੇ ਗੰਨਾ ਹੋ ਜਾਣਾ ਤੇਰਾ।
ਹਾਂ
ਜਾਨੂੰ ਉਹ ਬੂਟੇ ਦੋ ਤਿੰਨ ਸਾਲ ਦੇ ਹੋਣ ਗੰਨਾ, ਉਹ ਤੋਂ ਗੰਨਾ ਉਨੀ ਹੋ ਜਾਣਾ ਤੇਰਾ ਕੰਮ, ਤੇਰਾ ਸਾਕ ਘੁੰਮ ਜਾਣਾ।
ਹੋਰ ਕਿਆ,
ਹੂੰ
ਲਾ ਦੇ ਬਾਈ ਬੂਟੇ ਜੇ ਮੇਰੀ ਗੱਲ ਮੰਨਦਾ।
ਬੂਟੇ ਤਾਂ ਮੈਂ ਕਿਹਾ ਇਹਨੂੰ, ਮੈਂ ਲਾ ਦੇਣੇ ਯਾਰ, ਬਾਕੀ ਹੁਣ ਇਹ ਮੰਨਦਾ ਨਹੀਂ ਨਾ ਫਿਰ ਕਿਸੇ ਦੀ ਗੱਲ, ਹੁਣ ਜੇ ਨਹੀਂ ਮੰਨੂਗਾ ਫਿਰ ਭਾਈ ਜਿਹੜਾ ਕੋ ਮਰਜ਼ੀ ਕਰ ਲਵੇ,
ਆ ਗੱਲ ਆ ਇਹੀ ਗੱਲ ਆ ਗਈ ਫਿਰ ਉਹੀ ਗੱਲ, ਮੰਨਦਾ ਨਹੀਂ ਕਿਸੇ ਦੀ, ਦੇਖ ਲੈ।
ਉਹ ਮਨਾ ਦੇਣਾ ਮੌਕੇ ਪਰ
ਤਾਂ ਹੀ ਤਾਂ ਅੱਜ ਵਿਆਹ ਗਿਆ ਆਪ ਉਹ, ਜੇ ਮੰਨਦਾ ਨਹੀਂ।
ਮੈਨੂੰ ਕਾਲਿਆ ਸੁਣ ਲੈ, ਹੁਣ
ਉਹ ਉਹਦਾ ਚੱਕਰ ਨਹੀਂ ਹੈਗਾ।
ਹਾਂ ਹਾਂ
ਉੱਥੇ ਨਹੀਂ ਨਾ ਬੋਲਿਆ ਹੈਗਾ। ਮੈਨੂੰ ਮੋਟਰਸਾਈਕਲ ਪਰ ਆਉਂਦਾ ਕਹਿੰਦਾ ਤਾਂ ਮੈਂ ਕੁੜਤਾ ਪਜਾਮਾ ਸਵਾਇਆ ਵਾ ਤਾਂ ਕਹਿੰਦਾ ਕਹਿੰਦਾ ਮੈਂ ਕਿਹਾ ਕਾਹਨੂੰ ਭਾਂਡੇ ਚਕਾਉਣੇ ਘਰਾਂ,
ਆਹੋ ਠੀਕ ਆ ਗੱਲ।
ਇਹਨੇ ਕੁੜਤਾ ਪਜਾਮਾ ਸਵਾ ਕੇ ਰੱਖਿਆ ਵਾ ਤਾਂ ਵਿਆਹ ਖਾਤਰ।
ਉਹ ਮੈਂ ਹੁਣ ਭੋਲੀ ਦੇ ਵਿਆਹ ਨੂੰ ਪਾ ਲੈਣਾ ਉਹ।
ਮੈਨੂੰ ਕਹਿੰਦਾ ਮੈਂ ਕੁੜਤਾ ਪਜਾਮਾ ਤਾਂ ਸਵਾਇਆ ਵਾ ਤਾਂ ਕਹਿੰਦਾ।
ਅੱਛਾ, ਮਾੜੀ ਹੋ ਗਈ ਆ ਤੇਰੇ ਨਾਲ, ਮਾੜੀ ਹੋ ਗਈ।
ਹੈ ਨਾ ਨਾ ਮਾੜੀ ਮੂੜੀ ਕੋਈ ਨਹੀਂ ਹੋਈ।
ਮਾ- ਦਿਲ ਪਰ ਨਾ ਮੰਨਣਾ ਨਹੀਂ ਆਪਾਂ ਮਾੜੀ, ਮੰਨਣਾ ਨਹੀਂ ਆਪਾਂ, ਮੰਨਣਾ ਨਹੀਂ
ਨਾ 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 ਮਾੜੀ ਥੋੜ੍ਹਾ ਮੰਨਣਾ ਆਪਾਂ ਨੇ,
ਮੰਨਦੇ ਤਾਂ ਕਹਿੰਦਾ ਹੈ ਹੀ
ਨਾ, ਮੰਨਣਾ ਨਹੀਂ,
ਮਾੜੀ ਮੂੜੀ ਨਹੀਂ ਹੋਈ,
ਨਹੀਂ,
ਮੰਨਣਾ ਨਹੀਂ ਮਾੜੀ ਹੋਈ
ਮਾੜੀ ਨਹੀਂ ਹੋਈ ਹੈਗੀ।
ਪਰ ਕੁੜਤਾ ਪਜਾਮਾ ਤਾਂ ਸਵਾਇਆ ਤਾਂ
ਮੈਂ ਆਪਣੀ ਮਰਜ਼ੀ ਤੇ ਨਹੀਂ ਗਿਆ, ਮੈਂ ਤਾਂ ਬਹੁਤ ਜ਼ੋਰ ਲਾਇਆ ਹੈ।
ਨਾ। ਕੁੜਤਾ ਨਾ ਤਾਂ ਕੱਪੜੇ ਸਵਾਏ ਤੇ,
ਹੈਂ
ਫੀਲਿੰਗ। ਹਾਂ ਸਵਾਇਆ
ਕੱਪੜੇ ਸਵਾਏ ਤੇ ਤਾਂ
ਸਵਾਏ ਵੇ ਕੱਪੜੇ ਤਾਂ ਮੈਂ
ਆ ਦੇਖ,
ਫੇਰ ਕਾਹ ਤੇ ਸਵਾਏ ਤੇ।
ਫਿਰ ਤਾਂ ਤਾਂ ਕਿ ਕੱਪੜੇ ਸਵਾਏ ਵੇ ਤਾਂ ਕਿ
ਸਪੈਸ਼ਲ ਵਿਆਹ ਖਾਤਰ ਤੇ।
ਫਿਰ ਮਾੜੀ ਹੋ ਗਈ ਮੈਂ ਨਾ।
ਇਹਦਾ ਮਤਲਬ ਮਾੜੀ ਹੋਈ ਜੇ ਕੱਪੜੇ ਸਵਾਏ ਵੇ ਰਹਿ ਗਏ।
ਨਹੀਂ ਨਹੀਂ ਯਾਰ, ਮੈਂ ਪਹਿਲਾਂ ਜਾਇਆ ਆ ਮੇਲਾ ਦਿਨ, ਮੈਂ ਕਿਹਾ ਹੁਣ ਤੁਸੀਂ ਤੁਸੀਂ ਜਾਇਓ, ਮੈਂ ਕਿਹਾ ਹੁਣ ਮੈਨੂੰ ਰਹਿਣ ਦਿਓ ਤੁਸੀਂ, ਠੀਕ ਨਹੀਂ
ਲੈ
ਓ ਹੋ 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 ਹੋ,
ਗੱਲ। ਇੱਕ ਫਿਰ ਮੈਂ ਮੋਟਰਸਾਈਕਲ ਜਾਂਦਾ, ਇਸ ਵਾਲੇ ਗੱਡੀ 'ਚ ਜਾਂਦੇ, ਹੋ ਮੇਰੇ ਸਾਲੇ ਕੱਪੜੇ ਮੈਲੇ ਹੁੰਦੇ, ਚਿੱਟਾ ਸੂਟ ਸਵਾਉਂਦਾ ਮੈਂ।
ਕਹਿਰ ਹੋ ਗਿਆ ਕਹਿਰ।
ਗੱਗੇ ਨੇ ਕਹਿ ਦਿੱਤਾ ਸੀ ਮੈਂ ਤੈਨੂੰ ਗੱਡੀ ਛੱਡ ਕੇ ਆਉਂਦਾ, ਤੂੰ ਕੱਪੜੇ ਪਾ ਕੇ ਜਾ ਉੱਥੇ ਪਾਈ ਦੇਖਣ ਵੀ ਇਹ ਕਿੱਧਰ ਆ ਗਿਆ।
ਆ ਨਾ ਨਾ ਨਹੀਂ ਨਹੀਂ, ਹੁਣ ਨਹੀਂ ਜਾਣਾ ਮੈਂ,
ਤੂੰ ਬੁਲਟ ਲੈ ਜਾ, ਗੋਲੀ ਵਜਾ ਬੁਲਟ ਨੇ
ਉਹ
ਹੁਣ ਨਹੀਂ ਜਾਣਾ ਮੈਂ, ਬਾਅਦ ਵਿੱਚ ਮਿਲੂੰਗਾ ਆਪਣੇ ਸਾਡੂ ਨੂੰ।
ਚੱਕ ਚਿਰ ਦਾ ਕੁੜਤਾ ਪਾ ਤੈਨੂੰ ਮੈਂ ਤੈਨੂੰ ਮੈਂ ਹਟ ਗਿਆ ਮੈਂ ਚੱਲ
ਹਾਂ ਹੁਣ ਨਹੀਂ ਜਾ ਹੋਣਾ ਹੈਗਾ।
ਚਲੋ ਕਦੋਂ ਨਹੀਂ ਹੋਈ ਇਸ ਬਾਈ ਡੂੰਘੇ ਦਾ ਦਰਦ ਨਾਲ ਵੀਡੀਓ ਕਰਦੇ ਆ ਸਮਾਪਤ ਹੁਣ।
ਚੱਲ ਠੀਕ ਆ,
ਰਾਤ ਰਾਤ ਕੋਈ ਨਹੀਂ ਹੈਗਾ, ਉਹ ਮੈਂ ਆਪਣੀ ਮਰਜ਼ੀ ਤੇ ਨਹੀਂ ਗਿਆ ਯਾਰ।
ਹਾਂ ਹਾਂ ਉਹ ਹਾਂ
ਛੱਡ ਰਹਿਣ ਦੇ ਛੇੜਨ,
ਲੈ
ਹਾਂ ਬਾਈ, ਇਹ ਮਤਲਬ ਕਿ ਤੁਸੀਂ ਆਪਣੀ ਮਰਜ਼ੀ ਨਾਲ ਗਿਆ ਬਾਈ, ਠੀਕ ਆ।
ਕਹਿੰਦਾ ਛੱਡ ਰਹਿਣ ਦੇ ਛੇੜਨਾ ਦਰਦਾਂ ਨੂੰ ਹੈ।
ਮੈਂ ਆਪਣੀ ਮਰਜ਼ੀ ਨਾਲ ਨਹੀਂ ਗਿਆ ਹੈਗਾ।
ਨਹੀਂ ਬਾਈ, ਮੈਂ ਨਹੀਂ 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 ਚਾਚਾ ਨੂੰ ਆਪਣੀ ਮਰਜ਼ੀ ਨਾਲ ਨਹੀਂ ਗਿਆ, ਠੀਕ ਆ।
ਹਾਂ ਹਾਂ, ਓਕੇ ਓਕੇ, ਰਾਤ ਦੀ ਗੱਲ ਜੀ।
ਚੱਲ ਠੀਕ ਆ, ਚੰਗਾ ਬਾਈ।